ਵੀ ਜਿਹੜਾ ਬੰਦਾ ਲਾਹੌਰ ਫੁੱਦੂ, ਉਹ ਪਿਸ਼ੌਰ ਵੀ ਫੁੱਦੂ। ਕੋਈ ਗੱਲ ਨਹੀਂ, ਇਹ ਜਿਮਨੀ ਚੋਣ ਦਾ ਜਿਹੜਾ ਹਮੇਸ਼ਾ ਜਿੱਤ ਹੈ, ਇਹ ਸੱਤਾਧਾਰੀ ਧਿਰ ਦੇ ਕੋਲ ਹੀ ਜਾਂਦੀ ਹੁੰਦੀ ਹੈ।
ਉਹ ਕਹਿੰਦੇ ਕਿ ਇਹਨਾਂ ਦੀ ਹਵਾ ਨਿਕਲ ਗਈ, 27 ਚ ਜਿੱਤ ਦਾ ਦਾਅਵਾ ਕਰਦੇ ਸੀ।
2027 ਬਹੁਤੀ ਦੂਰ ਨਹੀਂ ਹੈਗੀ। ਪੂਰੇ ਪੰਜਾਬ ਵਿੱਚ ਜਿਹੜੀਆਂ ਚੋਣਾਂ ਲੜਾਂਗੇ, MP ਭਾਈ ਅੰਮ੍ਰਿਤਪਾਲ ਸਿੰਘ ਜਲਦੀ ਪੰਜਾਬ ਵਿੱਚ ਹੋਣਗੇ, ਫਿਰ ਤੁਸੀਂ ਦੇਖੋ ਕਿਵੇਂ 117 ਚ 117 ਲੈ ਕੇ ਜਾਂਦੇ।
ਕਹਿੰਦੇ ਕਿ ਮਨਦੀਪ ਸਿੰਘ ਦੀ ਪਿੱਠ ਲਵਾਉਣ ਦੀ ਖਾਤਰ ਵਾਰਸ ਪੰਜਾਬ ਵਾਲਿਆਂ ਨੇ ਜਾਣ ਕੇ ਵੋਟ ਨਹੀਂ ਪਾਈ।
ਅਸੀਂ ਤਾਂ ਸਾਰਾ ਕੁਝ ਹੀ ਉੱਥੇ ਦਿੱਤਾ, ਆਪਦਾ ਹਲਕਾ ਵੀ ਦਿੱਤਾ। ਦੇਖੋ, ਉਹ ਤਾਂ ਵੈਸੇ MP ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਸੀਟ ਬਣਦੀ ਹੈ ਜੀ, ਸਾਡੀ ਪਾਰਟੀ ਕਿਸੇ ਹੋਰ ਨੂੰ ਵੀ ਉੱਥੋਂ ਖੜਾ ਕਰ ਸਕਦੀ ਸੀ, ਪਰ ਅਸੀਂ ਫਿਰ ਵੀ ਪੰਥ ਦੀ ਝੋਲੀ 'ਚ ਉਹ ਸਹਿਯੋਗ ਦੇ ਕੇ ਉਹ ਸੀਟ ਪਾ ਦਿੱਤੀ। ਭਾਈ ਜਿਵੇਂ ਪੰਥ ਨੂੰ ਮੌਜੂਦ ਹੈ, ਕੋਈ ਪੰਥ ਦਾ ਕੁਰਬਾਨੀ ਵਾਲਾ ਪਰਿਵਾਰ, ਸ਼ਹੀਦੀ ਵਾਲਾ ਪਰਿਵਾਰ ਕੋਈ ਲੜਨਾ ਚਾਹੁੰਦਾ, ਅਸੀਂ ਸਪੋਰਟ ਕਰ ਦਿੰਦੇ ਆ। ਅਸੀਂ ਆਪਦਾ ਕੈਂਡੀਡੇਟ ਨਹੀਂ ਦਿੰਦੇ। ਵੈਸੇ ਕਾਇਦੇ ਅਨੁਸਾਰ ਅਸੀਂ ਦੇ ਸਕਦੇ ਸੀ।
ਕੀ ਇਹ ਗੱਲ ਕਹਿ ਕੇ ਹੁਣ ਖਹਿੜਾ ਛੁਡਵਾਇਆ ਜਾ ਰਿਹਾ ਜਾਂ ਉਸ ਚੀਜ਼ ਜਿਹੜੀ ਹਾਰ ਹੋਈ ਉਹਦਾ ਰੀਜ਼ਨ ਦੱਸ ਰਹੇ ਹੋ? ਇਹਨਾਂ ਦੇ ਨਾਲ ਤੁਹਾਡੀ ਭਾਈ ਅੰਮ੍ਰਿਤਪਾਲ ਸਿੰਘ ਨਾਲ ਗੱਲ ਵੀ ਹੋਈ ਹੋਣੀ, ਅੱਜ ਵੀ ਹੋਈ ਹੋ ਸਕਦੀ ਹੈ, ਕਿਉਂਕਿ ਹਾਰ ਤੋਂ ਬਾਅਦ ਕੋਈ ਨਾ ਕੋਈ ਸੁਨੇਹਾ ਇੱਧਰ ਉੱਧਰ। ਭਾਈ ਅੰਮ੍ਰਿਤਪਾਲ ਸਿੰਘ ਦਾ ਸੁਨੇਹਾ ਕੀ ਹੈ ਇਸ ਸੰਬੰਧੀ?
ਨਹੀਂ, ਦੇਖੋ ਜੀ, ਮੇਰੀ ਕੱਲ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨਾਲ ਗੱਲ ਹੋਈ ਸੀ ਕਿ ਅਸੀਂ ਚੜ੍ਹਦੀ ਕਲਾ ਚ ਰਹੋ, ਆਪਾਂ ਜੋ ਗੁਰੂ ਪਾਤਸ਼ਾਹ ਕਿਰਪਾ ਕਰਨਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਜੋ ਵੀ ਫੈਸਲਾ ਹੋਊਗਾ ਤੇ ਗੁਰੂ ਮਹਾਰਾਜ ਦੀ ਰਜ਼ਾ ਵਿੱਚ ਹੋਊਗਾ।
ਇਹ ਫੈਸਲੇ ਨੂੰ ਗੁਰੂ ਮਹਾਰਾਜ ਦੀ ਰਜ਼ਾ ਮੰਨਿਆ।
ਪੰਥਕ ਏਕਤਾ ਤਾਂ ਚਾਹੀਦੀ ਹੈ, ਪਰ ਇੱਕ ਪਲੇਟਫਾਰਮ ਤੇ ਚਾਹੀਦੀ ਹੈ ਵੀ ਆਏਂ ਨਹੀਂ ਕੋਈ ਕਿਸੇ ਗਲੀ ਤੁਰਿਆ ਫਿਰਦਾ ਰਵੇ, ਰੀਲਾਂ ਬਣਾਉਂਦਾ ਰਵੇ, ਫੋਟੋਆਂ, ਦੂਜਾ ਕਿਸੇ ਗਲੀ 'ਚ ਵੜ ਗਿਆ, ਗਵਾਚੀਆਂ ਗਾਵਾਂ ਵਾਂਗੂ ਕਦੇ ਫਿਰਦੇ ਰਹੀਏ, ਉਧਰ ਦੋ ਉਧਰ ਚਲੇ ਗਏ, ਦੋ ਕਿੱਧਰ ਚਲੇ ਗਏ, ਆਏਂ ਨਹੀਂ ਹੁੰਦਾ ਜੀ। ਮੈਂ ਵੀ ਇਹ ਬੇਨਤੀ ਕਰੂੰਗਾ ਮੈਂਬਰ ਆਫ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ, ਪ੍ਰਧਾਨ ਸਾਹਿਬ ਹੋਰਾਂ ਨੂੰ, ਇਹੋ ਜਿਹੇ ਬੰਦਿਆਂ ਨੂੰ ਜਿਹੜੇ ਤੁਸੀਂ ਲਾ ਲਓ ਰਲ ਚੁੱਕੇ ਐ, ਵਿਕ ਚੁੱਕੇ ਐ, ਗਲਤ ਡਿਸੀਜਨ ਕਰਾਉਂਦੇ ਐ, ਉਹਨਾਂ ਨੂੰ ਪਾਰਟੀ ਚੋਂ ਫਾਰਗ ਕਰਨਾ ਚਾਹੀਦਾ। ਕਿਵੇਂ ਉੱਥੇ ਸ਼ਰਾਬ ਵੰਡੀ ਗਈ, ਨਸ਼ਾ ਪੱਤਾ ਵੰਡਿਆ ਗਿਆ, ਪੈਸਾ ਵੰਡਿਆ ਗਿਆ। ਇਹਨਾਂ ਨੇ ਮੀਟਿੰਗਾਂ ਵੀ ਕੀਤੀਆਂ ਸੀ, ਇਹ ਸਾਰੇ SHOਆਂ ਨੂੰ ਸੱਦ ਕੇ ਕਿਹਾ ਸੀ ਵੀ ਜਿਨ੍ਹਾਂ ਦੀਆਂ ਲੱਤਾਂ ਭਾਰ ਝੱਲਦੀਆਂ ਨੇ ਉਹ ਇੱਥੇ ਰਹੋ, ਬਾਕੀ ਬਦਲੀ ਕਰਾ ਜਾਓ। ਪਾਰਟੀ 'ਚ ਵੀ ਘਸਿਆ ਪਿਟਿਆ ਹੈਗਾ, ਤੇ ਜਿਹੜਾ ਉੱਥੇ ਵੀ ਕੋਈ ਚੱਜ ਦਾ ਕੰਮ ਨਹੀਂ ਕੀਤਾ, ਉਸੇ ਬੰਦੇ ਤੋਂ ਆਪਾਂ, ਘਸੇ ਪਿਟੇ ਬੰਦੇ ਤੋਂ ਜੇ ਆਪਾਂ ਹੋਰ ਅੱਗੇ ਉਹਨੂੰ ਲੈ ਕੇ ਆਵਾਂਗੇ ਤਾਂ ਇਸ ਚੀਜ਼ ਦਾ ਨੁਕਸਾਨ ਹੀ ਹੋਣਾ ਹੈ।
ਨਿਰਾਸ਼ਾ ਹੈ ਇਸ ਚੀਜ਼ ਦੀ?
ਦੇਖੋ, ਨਿਰਾਸ਼ਾ ਕੋਈ ਨਹੀਂ।
ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਦੀ ਕੋਈ 5-7 ਹਜ਼ਾਰ ਵੋਟ ਤਾਂ ਹੋਊਗੀ ਪੱਕੀ। ਉਸ ਤੋਂ ਬਾਅਦ ਜਿਹੜੇ ਅਕਾਲੀ ਦਲ ਨਵਾਂ ਬਣਿਆ ਪੁਨਰ ਸੁਰਜੀਤੀ ਵਾਲਾ, ਉਹਨਾਂ ਦੀ ਕੋਈ 5-7 ਹਜ਼ਾਰ ਹੋਊਗੀ, ਜਾਂ ਹੋਰ ਵੀ ਜਿੰਨੀਆਂ ਇਹਦੇ ਵਿੱਚ ਆਪਣੇ ਵਰਕਰ ਕੰਮ ਕਰਦੇ ਸੀ ਨਿੱਕੇ ਮੋਟੇ, ਕੋਈ 1000 1000, 2-2 ਹਜ਼ਾਰ ਵੋਟ, ਪਰ ਤੁਹਾਡੀ ਵੋਟ ਕਿਹੜੇ ਹਿੱਸੇ ਦੇ ਵਿੱਚ ਗਈ? ਉਹ ਤਾਂ ਆਪਦੀ ਵੋਟ ਤਾਂ ਪੱਕੀ ਮੰਨਦੇ ਆ।
ਬਹੁਤੇ ਬੰਦੇ ਕਿਸੇ ਕੰਮ 'ਚ ਲੱਗ ਜਾਣ ਨਾ, ਤਾਂ ਉਹ ਕੰਮ ਕਦੇ ਨੇਪਰੇ ਨਹੀਂ ਚੜ੍ਹਦਾ ਹੁੰਦਾ, ਸਿਰੇ ਨਹੀਂ ਚੜ੍ਹਦਾ ਹੁੰਦਾ। ਕੋਈ ਤੁਸੀਂ ਲਾ ਲਓ ਸ਼ਿਕਸਤ ਵਾਲੀ ਕੋਈ ਚੀਜ਼ ਨਹੀਂ, ਜੋ ਵੀ ਇਹ ਗੁਰੂ ਪਾਤਸ਼ਾਹ ਦੀ ਰਜ਼ਾ ਵਿੱਚ ਹੋਇਆ ਹੈ। ਅਸੀਂ ਤਾਂ, ਸਾਡੀ ਕੌਮ ਨੇ ਤਾਂ ਉਦੋਂ ਹਾਰ ਨਹੀਂ ਮੰਨੀ ਜਦੋਂ ਸਿੰਘਾਂ ਦੇ ਜਿਹੜੇ ਤੁਸੀਂ ਲਾ ਲਓ ਆ ਕਿਰਪਾਨਾਂ ਨੇਜੇ ਇਹ ਖੁੰਡੀਆਂ ਹੋ ਗਈਆਂ ਸੀ, ਇਹ ਟੇਢੀਆਂ ਵਿੰਗੀਆਂ ਹੋ ਗਈਆਂ ਸੀ, ਉਦੋਂ ਨਹੀਂ ਇਹਨਾਂ ਨੇ ਹਾਰ ਮੰਨੀ। ਤੇ ਇਹ ਤਾਂ ਫਿਰ ਵੀ ਚਲੋ ਵੋਟ ਬੜੀ ਪਈ ਆ, ਹਜ਼ਾਰਾਂ 'ਚ ਵੋਟ ਪਈ ਹੈ, ਕੋਈ ਚੱਕਰ ਵਾਲੀ ਗੱਲ ਨਹੀਂ, ਪੰਥ ਨੂੰ ਵੋਟ ਪਈ ਹੈ ਤੇ ਜਿੱਤ ਹਾਰ 'ਚ ਸਾਰੇ ਇਕੱਠੇ ਹੀ ਆ।
ਤਰਨਤਾਰਨ ਦੀ ਜਿਮਨੀ ਚੋਣ ਇੱਕ ਅਹਿਮ ਚੋਣ ਮੰਨੀ ਜਾਂਦੀ ਸੀ ਤੇ ਇਹ ਸਾਰੇ ਕਹਿੰਦੇ ਸੀ ਕਿ 2027 ਦਾ ਇਹਦੇ ਵਿੱਚ ਭਵਿੱਖ ਨਜ਼ਰ ਆ ਰਿਹਾ ਹੈ। ਉਸ ਚੋਣਾਂ ਦੇ ਵਿੱਚ ਵਾਰਸ ਪੰਜਾਬ ਜਥੇਬੰਦੀ ਦੀ ਸਭ ਤੋਂ ਵੱਡੀ ਜਿਹੜੀ ਕਿਸਮਤ ਉਹ ਦੇਖੀ ਜਾ ਰਹੀ ਸੀ ਨਵੀਂ ਪਾਰਟੀ ਹੋਣ ਕਰਕੇ, ਤੇ ਇੱਕ ਇਹ ਵੀ ਇਫੈਕਟ ਸੀਗਾ ਕਿ MP Amritpal Singh ਦੇ ਉਹ ਕਨਸਟੀਚੁਐਂਸੀ ਦੇ ਵਿੱਚ ਆਉਂਦਾ ਸੀਗਾ। ਹੁਣ ਉਹਦੇ ਵਿੱਚ ਇਹਨਾਂ ਦਾ ਉਮੀਦਵਾਰ ਜਿਹੜਾ ਸੀ ਸਾਂਝੇ ਤੌਰ ਤੇ ਪੰਥ ਦੇ ਵੱਲੋਂ ਐਲਾਨਿਆ ਗਿਆ ਸੀਗਾ, ਉਹਨੇ ਤੀਜਾ ਨੰਬਰ ਹਾਸਲ ਕੀਤਾ। ਜਿੱਤ ਦਾ ਦਾਅਵਾ ਕਰਨ ਵਾਲੀ ਥਾਂ ਤੀਜੇ ਨੰਬਰ ਤੇ ਆਉਂਦੀ ਹੈ ਤੇ ਅਕਾਲੀ ਦਲ ਜਿਹੜਾ ਸੀਗਾ ਬਹੁਤ ਪਛੜਿਆ ਹੋਇਆ ਸੀਗਾ, ਉਹ ਦੂਜੇ ਨੰਬਰ ਤੇ ਚਲਾ ਜਾਂਦਾ ਤੇ ਆਮ ਆਦਮੀ ਪਾਰਟੀ ਜਿੱਤ ਹਾਸਲ ਕਰਦੀ। ਤੁਸੀਂ ਸਾਰਿਆਂ ਨੇ ਖਬਰਾਂ ਸੁਣ ਲਈਆਂ ਹੋਣੀਆਂ ਤੇ ਕਾਂਗਰਸ ਚੌਥੇ ਨੰਬਰ ਤੇ, ਬੀਜੇਪੀ ਪੰਜਵੇਂ ਨੰਬਰ ਤੇ। ਹੁਣ ਇਹਦਾ ਕਾਰਨ ਕੀ ਰਿਹਾ ਹਾਰ ਦਾ, ਭਾਈ ਅੰਮ੍ਰਿਤਪਾਲ ਸਿੰਘ ਦਾ ਸੁਨੇਹਾ ਕੀ ਹੈ ਇਸ ਹਾਰ ਤੋਂ ਬਾਅਦ, ਇਹ ਤੇ ਸੰਬੰਧੀ ਸਾਰੀ ਗੱਲਬਾਤ ਕਰਾਂਗੇ ਐਡਵੋਕੇਟ ਇਮਾਨ ਸਿੰਘ ਖਾਰਾ ਜੀ ਨਾਲ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਮਾਨ ਸਿੰਘ ਜੀ, ਸਭ ਤੋਂ ਪਹਿਲਾਂ ਰਿਐਕਸ਼ਨ ਕੀ ਹੈ ਤੁਹਾਡਾ ਕਿ ਇਸ ਹਾਰ ਤੋਂ ਬਾਅਦ ਕੀ ਟਿੱਪਣੀ ਦਿਓਗੇ?
ਨਹੀਂ, ਵੈਸੇ ਦੇਖੋ ਜੀ, ਜਿੱਤ ਹਾਰ ਤਾਂ ਚੱਲਦੀ ਰਹਿੰਦੀ ਹੈ, ਜ਼ਿੰਦਗੀ ਦਾ ਇੱਕ ਫਲਸਫਾ ਹੈ, ਕੋਈ ਬੰਦੇ ਨੂੰ ਸ਼ਿਕਸਤ ਨਹੀਂ ਮੰਨਣੀ ਚਾਹੀਦੀ।
ਹੂੰ ਹੂੰ
ਇਹ ਤੁਸੀਂ ਲਾ ਲਓ ਜਿੰਨੀਆਂ ਚੋਣਾਂ ਆਉਂਦੀਆਂ ਨੇ ਜਾਂਦੀਆਂ ਨੇ, ਉਹ ਚੋਣ ਤਾਂ ਲੜਦੇ ਰਹਿਣਾ ਚਾਹੀਦਾ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ। ਹਾਲੇ ਤੱਕ ਵੈਸੇ ਇੱਕ ਦੇਖਣ ਵਾਲੀ ਇਹ ਵੀ ਗੱਲ ਹੈ, ਜਿਹੜੀ ਸਾਡੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਹੈ ਤੇ ਉਹ ਰਜਿਸਟਰ ਵੀ ਨਹੀਂ ਸੀ ਹੋਈ, ਤੇ ਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਸਾਡੀ ਜਿਹੜੀ ਫਾਈਲ ਪੈਂਡਿੰਗ ਹੈ, ਤਾਂ ਹੀ ਕਰਕੇ ਜੋ ਭਾਈ ਸੰਦੀਪ ਸਿੰਘ ਸੰਨੀ ਹੋਰਾਂ ਦੇ ਜਿਹੜੇ ਭਰਾਤਾ ਨੇ ਭਾਈ ਮਨਦੀਪ ਸਿੰਘ, ਉਹਨਾਂ ਨੇ ਐਜ਼ ਐਨ ਇੰਡੀਪੈਂਡੈਂਟ ਕੈਂਡੀਡੇਟ ਚੋਣ ਲੜੀ ਸੀ ਤੇ ਹੋਰ ਪੰਥਕ ਧਿਰਾਂ ਦੀ ਵੀ ਸਪੋਰਟ ਸੀ। ਬੜੇ ਤੁਸੀਂ ਲਾ ਲਓ ਜਿਹੜੇ ਸਮਾਜ ਸੇਵੀ ਨੇ, ਹੋਰ ਬੜੇ ਜ਼ਿਆਦਾ ਉੱਥੇ ਮੈਂ ਦੇਖਿਆ ਹੈ ਵੀ ਚੋਣ ਪ੍ਰਚਾਰ ਚ ਆ ਕੇ ਜੋ ਰੀਲਾਂ ਬਣਾਉਂਦੇ ਆ ਜਾਂ ਫੋਟੋ ਖਿਚਾਉਂਦੇ ਸੀ, ਤੇ ਸਾਰਿਆਂ ਨੇ ਇੱਥੇ ਸਪੋਰਟ ਕੀਤੀ ਹੈ ਜੀ ਉੱਥੇ ਜਾ ਕੇ।
ਹੂੰ
ਤੇ ਬਾਕੀ ਜੋ ਉੱਥੇ ਤੁਸੀਂ ਦੇਖੋ ਜੋ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਦੀ ਵੀ ਸਪੋਰਟ ਸੀ ਜੀ, ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਹਨਾਂ ਵੱਲੋਂ ਵੀ ਸਪੋਰਟ ਸੀ, ਤੇ ਸਾਡੀ ਪਾਰਟੀ ਜੋ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਹੈ, ਮੈਂਬਰ ਆਫ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਜਿਹੜੀ ਪ੍ਰਧਾਨਗੀ ਦੀ ਜਿਹੜੀ ਚੱਲ ਰਹੀ ਹੈ, ਤੇ ਅਸੀਂ ਵੀ ਜਿਹੜਾ ਪੂਰਨ ਤੌਰ ਤੇ ਉੱਥੇ ਹਰੇਕ ਤੁਸੀਂ ਲਾ ਲਓ ਤਨ ਮਨ ਧਨ ਦੇ ਨਾਲ, ਚਾਹੇ ਆਪ ਗੱਡੀਆਂ ਉੱਥੇ ਭਜਾਉਣੀਆਂ ਹੋਣ, ਕਾਫਲੇ ਵੱਡੇ ਬਣਾਉਣੇ ਹੋਣ, ਚਾਹੇ ਬਾਈਕ ਰੈਲੀ ਕਰਾਉਣੀ ਹੋਵੇ ਤੇ ਚਾਹੇ ਗੱਡੀਆਂ ਦੀ ਰੈਲੀ ਕਰਾਉਣੀ ਹੋਵੇ, ਤਾਂ ਸਾਰਾ ਜਿਹੜਾ ਸਾਡੀ ਪਾਰਟੀ ਦੇ ਨਿੱਜੀ ਮੈਂਬਰਾਂ ਨੇ ਆਪਦੇ ਵੱਲੋਂ ਸਹਿਯੋਗ ਕਰਕੇ ਉੱਥੇ ਜਿਹੜੀ ਸੇਵਾ ਹੈ ਇੱਕ ਪੰਥਕ ਉਮੀਦਵਾਰ ਵੱਲ ਪਾਈ ਜੀ।
ਇਹਦੇ ਤੇ ਤੁਹਾਡੀ ਟਿੱਪਣੀ ਹੈ ਕਿ ਉਹ ਇੱਕ ਸਾਂਝੇ ਤੌਰ ਤੇ ਉਮੀਦਵਾਰ ਸੀ, ਪਰ ਜਿਹੜਾ ਚੈਨਲਾਂ ਤੇ ਚੱਲਿਆ ਉਹ ਵੀ ਵਾਰਸ ਪੰਜਾਬ ਜਥੇਬੰਦੀ ਦਾ ਉਮੀਦਵਾਰ ਜਾਂ ਹੋਰ ਥਾਵਾਂ ਤੇ ਵੀ ਇਹ ਚੱਲਿਆ। ਕੀ ਇਹ ਗੱਲ ਕਹਿ ਕੇ ਹੁਣ ਖਹਿੜਾ ਛੁਡਵਾਇਆ ਜਾ ਰਿਹਾ ਜਾਂ ਉਸ ਚੀਜ਼ ਜਿਹੜੀ ਹਾਰ ਹੋਈ ਉਹਦਾ ਰੀਜ਼ਨ ਦੱਸ ਰਹੇ ਹੋ ਫਿਰ ਕੁਛ?
ਨਹੀਂ, ਦੇਖੋ ਜੀ, ਅਸੀਂ ਤਾਂ ਜਿਹੜਾ ਉੱਥੇ ਪੁਰਜੋਰ ਜਿਹੜੀ ਕੋਸ਼ਿਸ਼ ਕੀਤੀ ਹੈ ਜੀ, ਉੱਥੇ ਸਰਕਾਰ ਨੇ ਵੀ ਬਹੁਤ ਜ਼ਿਆਦਾ, ਤੁਸੀਂ ਦੇਖੋ ਜਿਵੇਂ ਉੱਥੇ ਵਿਚਾਰ ਚਰਚਾ ਚੱਲ ਰਹੀ ਸੀ ਵੀ ਕਿਵੇਂ ਉੱਥੇ ਸ਼ਰਾਬ ਵੰਡੀ ਗਈ, ਨਸ਼ਾ ਪੱਤਾ ਵੰਡਿਆ ਗਿਆ, ਪੈਸਾ ਵੰਡਿਆ ਗਿਆ, ਤਾਂ ਸਾਰਾ ਕੁਝ ਉੱਥੇ ਇਹ ਜਿਹੜਾ ਕੁਝ ਹੋਇਆ ਹੈ। ਬਾਕੀ ਕੋਈ ਗੱਲ ਨਹੀਂ, ਇਹ ਜਿਮਨੀ ਚੋਣ ਸੀ, ਜਿਮਨੀ ਚੋਣ ਬੜੀ ਮੇਰੇ ਹਿਸਾਬ ਨਾਲ ਇੱਕ ਦੋ ਐਗਜ਼ਾਮਪਲ ਹੀ ਹੋਣੀ ਹੈ ਕਦੇ ਕੋਈ ਜਿਹੜੀ ਸੱਤਾਧਾਰੀ ਧਿਰ ਆ ਉਹ ਹਾਰੀ ਹੋਵੇ।
ਇਹ ਜਿਮਨੀ ਚੋਣ ਦਾ ਜਿਹੜਾ ਹਮੇਸ਼ਾ ਜਿੱਤ ਹੈ, ਇਹ ਸੱਤਾਧਾਰੀ ਧਿਰ ਦੇ ਕੋਲ ਹੀ ਜਾਂਦੀ ਹੁੰਦੀ ਹੈ ਜੀ, ਕਿਉਂਕਿ ਪ੍ਰਸ਼ਾਸਨ ਦਾ ਜ਼ੋਰ ਬਹੁਤ ਹੁੰਦਾ। ਜਿਹੜੇ ਉੱਥੋਂ ਇਹਨਾਂ ਐਮਐਲਏ ਜਿੱਤੇ ਨੇ, ਮੇਰੇ ਸੁਣਨ ਚ ਆਏ ਉਹਨਾਂ ਨੇ ਮੀਟਿੰਗਾਂ ਵੀ ਕੀਤੀਆਂ ਸੀ, ਇਹ ਸਾਰੇ ਐਸਐਚਓ ਨੂੰ ਸੱਦ ਕੇ ਕਿਹਾ ਸੀ ਵੀ ਜਿਨ੍ਹਾਂ ਦੀਆਂ ਲੱਤਾਂ ਭਾਰ ਝੱਲਦੀਆਂ ਨੇ ਉਹ ਇੱਥੇ ਰਹੋ, ਬਾਕੀ ਬਦਲੀ ਕਰਾ ਜਾਓ। ਸਵੇਰੇ ਉਹਨਾਂ ਦੇ ਘਰ ਉੱਥੇ ਸਲੂਟ ਮਾਰਨ ਡੀਸੀ ਐਸਐਸਪੀ ਪਹੁੰਚ ਜਾਂਦੇ ਹੁੰਦੇ ਸੀ। ਤੇ ਸਾਰਾ ਕੁਛ ਇਹ ਜਿਹੜਾ ਪ੍ਰੈਸ਼ਰ ਟੈਕਟਿਕਸ ਹੈ, ਇਹ ਜਿਹੜਾ ਸ਼ਾਮ ਦਾਮ ਦੰਡ ਭੇਦ, ਇਹ ਸਾਰਾ ਕੁਛ ਸਿਸੋਦੀਆ ਦੀ ਪਾਲਿਸੀ ਉੱਪਰ ਚੱਲਦੇ ਆ ਇਹਨਾਂ ਨੇ ਜਿਹੜਾ ਉੱਥੇ ਵਰਤਿਆ। ਪਰ ਕੋਈ ਗੱਲ ਨਹੀਂ, 2027 ਬਹੁਤੀ ਦੂਰ ਨਹੀਂ ਹੈਗੀ, ਪੂਰੇ ਪੰਜਾਬ ਵਿੱਚ ਜਿਹੜੀਆਂ ਚੋਣਾਂ ਲੜਾਂਗੇ। ਸਾਡੇ ਕੋਲੇ ਉਹ ਚਿਹਰਾ ਹੈ, ਸਾਡੇ ਪ੍ਰਧਾਨ ਦਾ ਉਹ ਨਾਮ ਹੈ MP ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦੇ ਕੋਈ ਮੁਕਾਬਲਾ ਨਾ ਹੀ ਕੋਈ ਭਗਵੰਤ ਸਿੰਘ ਮਾਨ ਕਰ ਸਕਦਾ ਹੈ, ਨਾ ਹੀ ਕੋਈ ਚੰਨੀ, ਨਾ ਰਾਜਾ ਵੜਿੰਗ, ਨਾ ਸੁਖਬੀਰ ਬਾਦਲ, ਨਾ ਹੀ ਕੋਈ ਭਾਜਪਾ ਦਾ ਬੰਦਾ ਤੇ ਨਾ ਹੀ ਕੋਈ ਹੋਰ ਕਰ ਸਕਦਾ।
ਪਰ ਅੱਜ ਟਿੱਪਣੀਆਂ ਸ਼ੁਰੂ ਹੋਣੀਆਂ ਹੋ ਗਈਆਂ, ਉਹ ਕਹਿੰਦੇ ਕਿ ਇਹਨਾਂ ਦੀ ਹਵਾ ਨਿਕਲ ਗਈ, 27 ਚ ਜਿੱਤ ਦਾ ਦਾਅਵਾ ਕਰਦੇ ਸੀ।
ਨਹੀਂ ਦੇਖੋ ਜੀ, ਕੋਈ ਹਵਾ ਦੀ ਗੱਲ ਨਹੀਂ ਹੁੰਦੀ। ਤੁਸੀਂ ਦੇਖੋ ਆਮ ਆਦਮੀ ਪਾਰਟੀ ਦਾ ਇਤਿਹਾਸ ਦੇਖ ਲਓ, ਕਿੰਨਾ ਮਾੜਾ ਸਮਾਂ ਵੀ ਆਇਆ ਇਹਨਾਂ ਤੇ, ਕੋਈ ਬੰਦਾ ਇਹਨਾਂ ਦੀ ਪਾਰਟੀ 'ਚ ਨਹੀਂ ਜਾਂਦਾ ਹੁੰਦਾ ਸੀ, ਕੋਈ ਤੁਸੀਂ ਦੇਖ ਲਓ ਇਹਨਾਂ ਦਾ ਐਮਐਲਏ ਨਹੀਂ ਜਿੱਤਦਾ ਹੁੰਦਾ ਸੀ। ਤੇ ਆ ਜਿਹੜਾ ਕਾਂਗਰਸ 17 ਸੱਤਾਧਾਰੀ ਧਿਰ ਤੋਂ ਬਿਲਕੁਲ 17 ਸੀਟਾਂ ਤੇ ਆ ਗਈ ਸੀ ਜੀ। ਆ ਜਿਹੜਾ ਬਾਦਲ ਧੜਾ ਹੈ, ਇਹਨਾਂ ਕੋਲੇ ਤਾਂ 2 ਐਮਐਲਏ ਹੈਗੇ ਨੇ, ਇੱਕ MP ਹੈ। ਸਾਡੇ ਕੋਲੇ ਤਾਂ ਫਿਰ ਵੀ 2 ਮੈਂਬਰ ਪਾਰਲੀਮੈਂਟ ਨੇ ਸਾਡੀ ਪਾਰਟੀ ਦੇ ਵਿੱਚ, ਭਾਜਪਾ ਕੋਲੇ ਤਾਂ ਇੱਕ MP ਵੀ ਹੈ ਨਹੀਂਗਾ। ਤਾਂ ਦੇਖੋ ਇਹ ਚੀਜ਼ਾਂ ਚੱਲਦੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹੁੰਦੀਆਂ ਨੇ। ਹਾਂ, ਪਰ ਇਹ ਜ਼ਰੂਰ ਹੁੰਦਾ ਵੀ ਹਰੇਕ ਬੰਦੇ ਨੂੰ, ਹਰੇਕ ਪਾਰਟੀ ਨੂੰ ਜਿਹੜੀ ਵੀ ਕੋਈ ਚੀਜ਼ ਹੁੰਦੀ ਹੈ ਉਸ ਤੋਂ ਸਿੱਖ ਲੈਣੀ ਚਾਹੀਦੀ ਹੈ ਤੇ ਉਸ ਤੋਂ ਬੈਟਰਮੈਂਟ ਦੇ ਲਈ ਆਪਦੀ ਪਾਰਟੀ ਦੇ ਵਿੱਚ ਸੋਧਾਂ ਕਰਨੀਆਂ ਚਾਹੀਦੀਆਂ ਨੇ, ਸਟਰਕਚਰ ਆਰਗੇਨਾਈਜ਼ ਕਰਨਾ ਚਾਹੀਦਾ ਹੈ, ਚੰਗੇ ਬੰਦਿਆਂ ਨੂੰ ਅੰਦਰ ਅੱਗੇ ਲੈ ਕੇ ਆਉਣਾ ਚਾਹੀਦਾ ਉਹਦੇ ਵਿੱਚ, ਤੇ ਜਿਹੜੇ ਬੰਦੇ ਘਸ ਪਿੱਟ ਚੁੱਕੇ ਨੇ, ਹੈ ਹੀ ਤੁਸੀਂ ਲਾ ਲਓ ਮਰੀਆਂ ਹੋਈਆਂ ਲਾਸ਼ਾਂ ਵਰਗੇ, ਉਹਨਾਂ ਨੂੰ ਜਿਹੜਾ ਉੱਥੋਂ ਪਾਸੇ ਕਰਨਾ ਚਾਹੀਦਾ ਜੀ।
ਪਰ ਜਿਹੜੀ ਤੁਸੀਂ ਇਹ ਗੱਲ ਕੀਤੀ ਹੈ ਕਿ ਤੁਹਾਡੀ ਪਾਰਟੀ 'ਚ ਵੀ ਅਜਿਹੀ ਸੋਧ ਹੋਊਗੀ ਆਉਣ ਵਾਲੇ ਸਮੇਂ ਦੇ ਵਿੱਚ, ਕੀ ਦੂਜਿਆਂ ਨਾਲ ਗੱਠਜੋੜ ਕਰਕੇ ਚੱਲੋਗੇ ਜਾਂ ਇਹ ਗੱਠਜੋੜ ਨੂੰ ਸਿਰੇ ਤੋਂ ਨਕਾਰ ਦਿੱਤਾ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ? ਕਿਉਂਕਿ ਤੁਹਾਡੀ ਮੈਂਬਰ ਪਾਰਲੀਮੈਂਟ ਦੇ ਅੰਡਰ ਆਉਂਦਾ ਹਲਕਾ ਸੀਗਾ, ਤੇ ਜੇ ਉੱਥੋਂ ਹਾਰ ਆ ਜੇ, ਪਹਿਲਾਂ ਤਾਂ ਕਿੰਨੀ ਵੋਟ ਤੇ ਤੁਸੀਂ ਉਸ ਹਲਕੇ ਦੇ ਜਿੱਤੇ ਹੋ, ਪੰਥਕ ਹਲਕਾ ਮੰਨਿਆ ਜਾਂਦਾ ਸੀ, ਪੰਥਕ ਪਾਰਟੀ ਆ ਤੁਹਾਡੀ, ਪਰ ਅੱਜ ਉੱਥੇ ਜਾ ਕੇ ਹਾਰ ਤੇ ਨਮੋਸ਼ੀ।
ਨਹੀਂ ਦੇਖੋ ਜੀ, ਜਿਹੜੀਆਂ ਸੋਧਾਂ ਆਉਣੀਆਂ, ਜਿਵੇਂ ਕਿ ਨਾ ਇੱਕ ਅੰਗਰੇਜ਼ੀ ਦੀ ਕਹਾਵਤ ਹੈ ਜੀ, change is the only constant, ਵੀ ਜਿਹੜੀ ਇੱਕ ਬਦਲਾਅ ਹੈ ਉਹ ਹਰੇਕ ਵਾਰੀ ਆਉਂਦਾ ਰਹਿਣਾ ਚਾਹੀਦਾ ਤੇ ਬਦਲਾਅ ਹੀ ਜਿਹੜਾ ਮਨੁੱਖਤਾ ਦੀ ਅੱਗੇ ਐਵੋਲਿਊਸ਼ਨ ਦਾ, ਉਹਦੀ ਸੋਧ ਦਾ ਅੱਗੇ ਜਿਹੜਾ ਕਾਰਨ ਬਣਦਾ। ਤਾਂ ਦੇਖੋ ਅਸੀਂ ਇਸ ਚੀਜ਼ ਦਾ ਜਿਹੜਾ ਪੜਚੋਲ ਕਰਾਂਗੇ, ਜਿਹੜੀ ਤਤਕਾਲੀ ਮੀਟਿੰਗਾਂ ਸੱਦਾਂਗੇ ਪਾਰਟੀ ਦੀਆਂ, ਕਿੱਥੇ ਖਰਾਬੀ ਹੋਈ, ਕੀ ਹੋਇਆ, ਕਿਵੇਂ ਸਾਰਾ ਕੁਝ ਹੋਇਆ, ਇਹ ਉਸ ਚੀਜ਼ ਤੇ ਚਿੰਤਨ ਕਰਾਂਗੇ, ਮੰਥਨ ਕਰਾਂਗੇ। ਮੈਂ ਤਾਂ ਇਹ ਵੀ ਪ੍ਰਪੋਜ਼ ਕਰਦਾ ਹਾਂ ਤੇ ਬੀਇੰਗ ਚਲੋ ਮੈਂ ਜਿਵੇਂ ਪਾਰਟੀ ਦੇ ਮੇਰੇ ਕੋਲ ਵਕੀਲ ਦੀ ਸੇਵਾ ਹੈ, ਮੁੱਖ ਬੁਲਾਰੇ ਦੀ ਸੇਵਾ ਹੈ, ਮੇਰੇ ਫਾਦਰ ਸਾਹਿਬ ਐਡਵੋਕੇਟ ਹਰਪਾਲ ਸਿੰਘ ਖਾਰਾ ਜੀ ਉਹ ਪਾਰਟੀ ਦੇ ਕੋਰ ਕਮੇਟੀ ਦੇ ਮੈਂਬਰ ਨੇ। ਤਾਂ ਦੇਖੋ ਮੈਂ ਤਾਂ ਇਹ ਪ੍ਰਪੋਜ਼ ਕਰੂੰਗਾ ਵੀ ਸਾਰੀ ਇਸ ਚੀਜ਼ ਦਾ ਰਿਵਿਊ ਹੋਣਾ ਚਾਹੀਦਾ ਵੀ ਕਿਉਂ ਹੋਇਆ, ਕਿੰਨਾ ਬੰਦਿਆਂ ਦੇ ਕਾਰਨ ਹੋਇਆ, ਕਿੰਨਾ ਨੇ ਗਲਤ ਫੈਸਲੇ ਕਰਵਾਏ, ਸਾਰਾ ਕੁਝ ਜਿਹੜਾ ਇਹ ਹੋਇਆ ਇਹ ਨਿਰੀਖਣ ਹੋਣਾ ਚਾਹੀਦਾ, ਉਹਨਾਂ ਬੰਦਿਆਂ ਉੱਪਰ ਐਕਸ਼ਨ ਹੋਣਾ ਚਾਹੀਦਾ। ਕਿਉਂਕਿ ਦੇਖੋ ਜੀ ਸਰਦਾਰ ਸਾਹਿਬ, ਗੱਲਾਂ ਕਈ ਵਾਰੀ ਆਏ, ਦੇਖੋ ਜੇ ਹੁਣ ਆਪਾਂ ਜਿਹੜੇ ਸਾਡੀ ਪਾਰਟੀ ਦੇ ਜਿਹੜੇ ਸਾਰਿਆਂ ਨਾਲੋਂ ਸਤਿਕਾਰਯੋਗ ਫਿਗਰ ਨੇ ਉਹ ਬਾਪੂ ਤਰਸੇਮ ਸਿੰਘ ਜੀ ਨੇ।
ਉਹ ਦੇਖੋ, ਇੱਕ ਦੇਵਤਾ ਸਰੂਪ ਇਨਸਾਨ ਨੇ, ਮੈਂ ਕੋਈ ਕੰਪੈਰੀਜ਼ਨ ਨਹੀਂ ਕਰਦਾ। ਚਲੋ ਸੰਤਾਂ ਦੇ ਤਾਂ ਕੋਈ ਆਪਾਂ ਚਰਨਾਂ ਦੇ ਧੂਲ ਦੇ ਬਰਾਬਰ ਵੀ ਹੈ ਨਹੀਂਗਾ, ਪਰ ਵੈਸੇ ਜੇ ਆਪਾਂ ਤਸਵੀਰਾਂ ਦੇਖੀਏ ਨਾ ਮਿਲਾ ਕੇ, ਤਾਂ ਜਿਹੜਾ ਇੱਕ ਮੁਹਾਂਦਰਾ ਰਲਦਾ ਉਹਨਾਂ ਦਾ, ਜੋ ਸੰਤਾਂ ਦੇ ਪਿਤਾ ਜੀ ਬਾਪੂ ਜੋਗਿੰਦਰ ਸਿੰਘ ਜੀ ਸਨ, ਉਹਨਾਂ ਤੁਸੀਂ ਫੋਟੋ ਕੰਪੈਰੀਜ਼ਨ ਕਰਕੇ ਦੇਖ ਲਿਓ। ਆਖਿਰ ਚ ਉਹ ਸੋਸ਼ਲ ਮੀਡੀਆ ਤੇ ਚੱਲਦੀਆਂ ਇਹ ਰਹਿੰਦੀਆਂ ਨੇ। ਦੇਖੋ, ਮੈਂ ਫਿਰ ਕਹਿ ਰਿਹਾ, ਕੋਈ ਕੰਪੈਰੀਜ਼ਨ ਨਹੀਂ ਮੈਂ ਕਰ ਰਿਹਾ, ਵੈਸੇ ਇੱਕ ਐਗਜ਼ਾਮਪਲ ਦੇ ਰਿਹਾ ਸੀ। ਤਾਂ ਉਹ ਇੱਕ ਬੜੇ ਦੇਵਤਾ ਸਰੂਪ ਇਨਸਾਨ ਨੇ। ਕਈ ਵਾਰ ਕੀ ਹੁੰਦਾ ਹੈ ਵੀ ਪਾਰਟੀਆਂ ਦੇ ਵਿੱਚ ਕਿਤੇ ਕੋਈ ਏਜੰਸੀਆਂ ਵੱਲੋਂ, IB ਵੱਲੋਂ, CID ਵੱਲੋਂ ਕੁਝ ਬੰਦੇ ਫਿੱਟ ਕਰ ਦਿੱਤੇ ਜਾਂਦੇ ਹੁੰਦੇ ਆ, ਉਹਨਾਂ ਨੂੰ ਪੈਸੇ ਦਿੱਤੇ ਜਾਂਦੇ ਨੇ ਵੀ ਤੁਸੀਂ ਆਹ ਕੁਛ ਕਰੋ, ਆਹ ਕੁਛ ਕਰੋ। ਦੂਜੀਆਂ ਪਾਰਟੀਆਂ ਵਾਲੇ ਕੋਈ ਜਿਵੇਂ ਤੁਸੀਂ ਲਾ ਲਓ ਉੱਥੇ ਅਜਨਾਲੇ ਕਾਂਡ ਦੇ ਵਿੱਚ ਕੁਛ ਤੁਸੀਂ ਦੇਖੋ ਜਿਨ੍ਹਾਂ ਦੇ ਮਫਲਡ ਫੇਸਿਸ ਸੀ, ਬੰਦਿਆਂ ਦੇ ਕਵਰਡ ਫੇਸ ਸੀ ਜਿਨ੍ਹਾਂ ਦੇ, ਉਹਨਾਂ ਨੇ ਕੀ ਕੀਤਾ ਉੱਥੇ ਸਾਰੀ ਜਿਹੜਾ ਪੁਲਿਸ ਤੇ ਪਹਿਲਾਂ ਜਿਹੜਾ ਉਹ ਸਾਰੀ ਗੱਲਬਾਤ ਕਰ ਲਈ ਸੀ, ਹਾਲਾਂਕਿ ਉਹਨਾਂ ਬੰਦਿਆਂ ਦਾ ਪਤਾ ਹੀ ਨਹੀਂ ਲੱਗਿਆ ਉਹ ਬੰਦੇ ਹੁਣ ਕਿਹੜੇ ਮਾਝੇ ਦੇ ਬਾਦਲ ਗਰੁੱਪ ਦੇ ਕਿਹੜੇ ਲੀਡਰ ਨੇ ਭੇਜੇ ਸੀ, ਇਹ ਪਤਾ ਨਹੀਂ ਹੁੰਦਾ। ਆਈਂ ਪਤਾ ਨਹੀਂ ਲੱਗਦਾ ਕੋਈ ਪੈਸੇ ਧੇਲੇ ਦਾ ਲਾਲਚ ਦੇ ਕੇ, ਹੋਰ ਕਿਸੇ ਕੰਮਕਾਜ ਦਾ ਲਾਲਚ ਦੇ ਕੇ ਜਿਹੜੀਆਂ ਇਹ ਸਰਕਾਰਾਂ ਹੁੰਦੀਆਂ ਨੇ, ਚਾਹੇ ਕੋਈ ਸੈਂਟਰ ਦੀਆਂ ਏਜੰਸੀਆਂ ਨੇ, ਚਾਹੇ ਪੰਜਾਬ ਸਰਕਾਰ ਦੀਆਂ ਨੇ, ਚਾਹੇ ਕੋਈ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਕਾਂਗਰਸ, ਬਾਦਲ ਧੜਾ, ਇਹ ਬੰਦੇ ਫਿੱਟ ਕਰ ਦਿੰਦੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਕੰਮ ਹੁੰਦਾ ਪਾਰਟੀ ਨੂੰ ਲੀਕ ਤੋਂ ਲਾਹੁਣਾ। ਤਾਂ ਮੈਂ ਤਾਂ
ਇੱਥੇ ਨਾ ਮੇਰਾ ਇੱਕ ਸਵਾਲ ਹੈ ਜਿਹੜਾ ਬਣਦਾ, ਜਿਹੜੀ ਤੁਸੀਂ ਉੱਥੇ ਕੰਪੈਰੀਜ਼ਨ ਦੀ ਗੱਲ ਕੀਤੀ, ਚਾਹੇ ਤੁਸੀਂ ਕਿਹਾ ਉਹਦੇ ਨਾਲ ਤੁਲਨਾ ਕਰਕੇ ਨਾ ਦੇਖਿਓ, ਬਾਪੂ ਦੀ ਬਾਪੂ ਦੇ ਨਾਲ ਤੁਲਨਾ ਕੀਤੀ ਹੈ ਤੇ ਲੋਕ ਬਹੁਤ ਸਾਰੇ ਟਿੱਪਣੀ ਕਰਨਗੇ ਕਿ ਪੱਤਰਕਾਰ ਚੁੱਪ ਕਰਕੇ ਬੈਠੇ ਰਹੇ, ਕੀ ਅੰਮ੍ਰਿਤਪਾਲ ਸਿੰਘ ਦੀ ਸੰਤਾਂ ਦੇ ਨਾਲ ਤੁਲਨਾ ਕਰ ਰਹੇ ਹੋ ਤੁਸੀਂ?
ਨਹੀਂ, ਦੇਖੋ ਜੀ, ਮੈਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਆਪ ਕਿਹਾ ਵੀ ਮੈਂ ਤਾਂ ਸੰਤਾਂ ਦੇ ਚਰਨਾਂ ਦੇ ਧੂਲ ਦੇ ਬਰਾਬਰ ਵੀ ਹੈ ਨਹੀਂਗਾ, ਤੇ ਮੈਂ ਵੀ ਇਹ ਗੱਲ ਕਹਿਣਾ ਵੀ ਨਾ ਅਸੀਂ ਹੈਗੇ ਹਾਂ ਸੰਤਾਂ ਦੇ ਚਰਨਾਂ ਦੇ ਧੂਲ ਦੇ ਬਰਾਬਰ, ਉੱਥੇ ਨੇੜੇ ਤੇੜੇ ਵੀ ਨਹੀਂ ਪਹੁੰਚ ਸਕਦੇ। ਪਰ ਮੈਂ ਸਿਰਫ ਐਗਜ਼ਾਮਪਲ ਵੱਲੋਂ ਇੱਕ ਗੱਲ ਦਿੱਤੀ ਸੀ, ਇੱਕ ਸੱਚੇ ਸੁੱਚੇ ਇਨਸਾਨ ਦਾ ਜਿਹੜਾ ਕਿਰਦਾਰ ਹੁੰਦਾ ਹੈ ਉਹਦੇ ਚਿਹਰੇ ਤੋਂ ਝਲਕ ਉਸ ਚੀਜ਼ ਦੀ ਪੈਂਦੀ ਹੁੰਦੀ ਹੈ ਜੀ। ਤੇ ਇਹ ਗੱਲ ਮੈਂ
ਤੁਸੀਂ ਇਹ ਗੱਲ ਕਹਿੰਦੇ ਹੋ, ਬਹੁਤ ਸਾਰੇ ਲੋਕ ਤੁਹਾਡੇ ਵਿੱਚ ਜਾਂ ਤੁਹਾਡੇ ਨਾਲ ਵਿਚਰਦੇ ਜਾਂ ਹੋਰ ਬਹੁਤ ਸਾਰੇ ਹੋਣਗੇ, ਇਹ ਟਿੱਪਣੀਆਂ ਆਉਣੀਆਂ ਕਿ ਪਰਿਵਾਰਵਾਦ ਹੀ ਲੈ ਬੈਠਾ, ਜੇ ਉੱਥੇ ਪਰਿਵਾਰਵਾਦ ਨਾ ਹੁੰਦਾ ਤੇ ਸ਼ਾਇਦ ਅੰਮ੍ਰਿਤਪਾਲ ਦੀ ਪਾਰਟੀ ਦਾ ਕੁਝ ਵੱਟਿਆ ਜਾਂਦਾ।
ਨਹੀਂ, ਦੇਖੋ ਜੀ, ਕੋਈ ਉੱਥੇ ਮੈਂ ਤਾਂ ਕਹੂੰਗਾ ਪੰਜ ਮੈਂਬਰੀ ਜਿਹੜੀ ਕਮੇਟੀ ਹੈ ਉਹ ਪਾਰਟੀ ਦੀ ਬਣੀ ਹੋਈ ਹੈ, ਹੈ ਨਾ ਜੀ। ਉਸ 'ਚ MP Sarabjit Singh Khalsa ਨੇ, ਬਾਪੂ ਤਰਸੇਮ ਸਿੰਘ ਜੀ ਨੇ, ਸਰਦਾਰ ਅਮਰਜੀਤ ਸਿੰਘ ਵਾਂਚੜੀ ਨੇ ਤੇ ਹੋਰ ਆਪਣੇ ਤੁੜ ਸਾਹਿਬ ਨੇ ਉਹਦੇ ਵਿੱਚ, ਹੈ ਨਾ ਜੀ, ਆਪਣੇ ਭਾਈ ਬਸੰਤ ਸਿੰਘ ਦੌਲਤਪੁਰਾ, ਉਹਨਾਂ ਦੇ ਪਿਤਾ ਜੀ ਹੈਗੇ ਨੇ ਸਰਦਾਰ ਸੁਰਜੀਤ ਸਿੰਘ ਜੀ ਦੌਲਤਪੁਰਾ ਹੈ ਜੀ। ਤਾਂ ਕੋਈ ਅਜਿਹੀ ਗੱਲ ਹੈ ਨਹੀਂ ਗੀ, ਪਰ ਇਹ ਜ਼ਰੂਰ ਹੈ ਵੀ ਹੋਰ ਜਿਹੜੇ ਬੰਦੇ ਨੇ, ਜਿਹੜੇ ਤੁਸੀਂ ਲਾ ਲਓ ਸਿਆਸਤ ਵਿੱਚ ਹੰਢੇ ਵਰਤੇ ਨੇ ਜਾਂ ਕੋਈ ਯੂਥ ਨੇ, ਚਿਹਰੇ ਨੇ, ਉਹਨਾਂ ਨੂੰ ਅੱਗੇ ਲਿਆਉਣ ਦੀ ਲੋੜ ਹੈ। ਕੁਝ ਜਿਹੜੇ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਨੇ ਇਹਨਾਂ ਚੋਣਾਂ ਦੇ ਵਿੱਚ ਬੇਤੁਕੀਆਂ ਟਿੱਪਣੀਆਂ ਕੀਤੀਆਂ, ਕੋਈ ਫਜ਼ੂਲ ਦੀਆਂ ਗੱਲਾਂ ਕੀਤੀਆਂ, ਫਜ਼ੂਲ ਦੇ ਮਸਲੇ ਖੜ੍ਹੇ ਕੀਤੇ ਜੋ ਨਹੀਂ ਸੀ ਕਰਨੀ ਚਾਹੀਦੀ, ਨੈਗੇਟਿਵ ਪਬਲਿਸਿਟੀ ਹੋਈ ਜਿਨ੍ਹਾਂ ਗੱਲਾਂ ਕਰਕੇ, ਉਹਨਾਂ ਨੂੰ ਪਾਸੇ ਕਰਨਾ ਚਾਹੀਦਾ ਹੈ। ਤੇ ਸੁਹਿਰਦ ਨੌਜਵਾਨ, ਤੁਸੀਂ ਦੇਖੋ ਹਨਾ, ਪੰਜਾਬ ਯੂਨੀਵਰਸਿਟੀ ਦਾ ਮੋਰਚਾ ਚੱਲ ਰਿਹਾ ਹੈ ਤਾਂ ਕਿਸ ਤਰੀਕੇ ਨਾਲ ਜਿਹੜੇ ਪੜ੍ਹੇ ਲਿਖੇ ਸੋਚ ਵਾਲੇ ਉਹ ਨੌਜਵਾਨ ਨੇ ਤੇ ਉਹ ਉਸ ਚੀਜ਼ ਨੂੰ ਚਲਾ ਰਹੇ ਨੇ। ਤਾਂ ਆਪਾਂ ਨੂੰ ਕੇਪੇਬਿਲਿਟੀ ਨੂੰ ਅੱਗੇ ਲਿਆਉਣਾ ਚਾਹੀਦਾ, ਜਿਹੜੇ ਬੰਦੇ ਵਾਕਈ ਕੇਪੇਬਿਲਿਟੀ ਰੱਖਦੇ। ਚਲੋ ਇੱਕ ਨਾ ਪੰਜਾਬੀ ਦੀ ਕਹਾਵਤ ਹੈ ਵੀ ਜਿਹੜਾ ਬੰਦਾ ਲਾਹੌਰ ਫੁੱਦੂ ਉਹ ਪਿਸ਼ੌਰ ਵੀ ਫੁੱਦੂ। ਤੇ ਜਿਹੜਾ ਬੰਦਾ ਦੂਜੀ ਪਾਰਟੀ 'ਚ ਵੀ ਘਸਿਆ ਪਿਟਿਆ ਹੈਗਾ ਤੇ ਜਿਹੜਾ ਉੱਥੇ ਵੀ ਕੋਈ ਚੱਜ ਦਾ ਕੰਮ ਨਹੀਂ ਕੀਤਾ, ਉਸੇ ਬੰਦੇ ਤੋਂ ਆਪਾਂ ਘਸੇ ਪਿਟੇ ਬੰਦੇ ਤੋਂ ਜੇ ਆਪਾਂ ਹੋਰ ਅੱਗੇ ਉਹਨੂੰ ਲੈ ਕੇ ਆਵਾਂਗੇ ਤਾਂ ਇਸ ਚੀਜ਼ ਦਾ ਜਿਹੜਾ ਨੁਕਸਾਨ ਹੀ ਹੋਣਾ। ਤਾਂ ਵਧੀਆ ਮੈਂ ਕਹੂੰਗਾ ਮੈਰਿਟ ਬੇਸ ਤੇ ਕੇਪੇਬਲ ਬੰਦਿਆਂ ਨੂੰ ਅੱਗੇ ਲੈ ਕੇ ਆਉਣਾ। ਆਏਂ ਨਹੀਂ ਕੋਈ ਵੀ ਤੁਸੀਂ ਦੇਖ ਲਓ ਕੋਈ ਪੱਠਾ ਟੋਕਾ ਕਰਦਾ ਹੋਇਆ ਤੇ ਚੱਲ ਪਏ ਮੈਂ ਤਾਂ ਜੀ ਪਾਰਟੀ ਦੀ ਪਾਲਿਸੀ ਬਣਾਉਣ ਚੱਲਿਆ, ਇਹ ਕੁਛ ਨਹੀਂ ਹੋਣਾ ਚਾਹੀਦਾ। ਉੱਥੇ ਵਧੀਆ ਜਿਹੜੇ ਬੰਦੇ ਕੇਪੇਬਲ ਨੇ, ਦੁਨੀਆ ਵਿੱਚ ਵਿਚਰਦੇ ਨੇ, ਹੰਢੇ ਵਰਤੇ ਨੇ, ਉਹਨਾਂ ਨੂੰ ਉੱਥੇ ਜਿਹੜਾ ਕਿ ਥਾਂ ਮਿਲਣੀ ਚਾਹੀਦੀ ਹੈ, ਅੱਗੇ ਹੋਣਾ ਚਾਹੀਦਾ। ਮੈਂ ਤਾਂ ਇਹ ਵੀ ਪ੍ਰਪੋਜ਼ ਕਰਦਾ ਵੀ ਕੋਈ ਵੀ ਜਿਹੜਾ ਫੈਸਲਾ ਹੁੰਦਾ ਹੈ ਉਹ ਜਿਹੜਾ ਕਿ ਕਿਸੇ ਦੀ ਨਿਯੁਕਤੀ ਕਰਨੀ ਹੈ, ਕੀ ਕਰਨਾ ਹੈ, ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਈਨਾਂ ਦੇ ਅਧੀਨ ਹੋਣਾ ਚਾਹੀਦਾ ਹੈ, ਉਵੇਂ ਫੈਸਲਾ ਹੋਣਾ ਚਾਹੀਦਾ। ਉਹ ਪਾਲਿਸੀ ਪ੍ਰਧਾਨ ਦੇ ਸਾਈਨਾਂ ਅਧੀਨ ਪਾਲਿਸੀ ਬਣਨੀ ਚਾਹੀਦੀ ਹੈ, ਨਾ ਕਿ ਕੋਈ ਹੋਰ ਚੱਲਦਾ ਫਿਰਦਾ ਜਿਹੜਾ ਬੰਦਾ ਉਹ ਪਾਲਿਸੀ ਬਣਾ ਜੇ।
ਆਪਾਂ ਅੰਮ੍ਰਿਤਪਾਲ ਸਿੰਘ ਦੇ ਸੁਨੇਹੇ ਤੇ ਵੀ ਆਉਣੇ ਆ, ਪਰ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਕੁਝ ਸ਼ਰਾਰਤੀ ਲੋਕ ਸਾਡੇ ਵਿੱਚ ਬਣ ਗਏ, ਕੀ ਉਹਨਾਂ ਦੀ ਪਹਿਚਾਣ ਹੋ ਚੁੱਕੀ ਹੈ? ਕਈ ਕਿਤੇ ਇਹ ਨਾ ਹੋਵੇ ਕਿ ਅੱਜ ਹਾਰ ਦਾ ਕਾਰਨ ਉਹਨਾਂ ਦੇ ਸਿਰ ਤੇ ਮੜ੍ਹਿਆ ਜਾਵੇ। ਉਹਨਾਂ ਨੂੰ ਤਾਂ ਤੁਹਾਡੇ ਪਾਰਟੀ ਦੇ ਬੰਦੇ ਜਾਂ ਹੋਰ ਜਿਹਨਾਂ ਦਾ ਤੁਸੀਂ ਇਸ਼ਾਰਾ ਕਰ ਰਹੇ ਹੋ, ਉਹ ਤਾਂ ਕਹਿੰਦੇ ਕਿ ਪ੍ਰਚਾਰਕ ਬਹੁਤ ਸੋਹਣੇ ਮੁੰਡਿਆਂ ਨੇ ਮਿਹਨਤ ਬੜੀ ਸੋਹਣੀ ਕੀਤੀ ਉਹਨਾਂ ਨੇ।
ਨਹੀਂ ਜੀ, ਦੇਖੋ ਜੀ, ਜਿੰਨਾ ਬੰਦਿਆਂ ਤੇ ਆਪਾਂ ਨੂੰ ਸ਼ੱਕ ਹੁੰਦਾ ਉਹ ਬੰਦੇ ਆਪਣੇ ਜ਼ਿਹਨ 'ਚ ਹੁੰਦੇ ਨੇ, ਨਾਂ ਉਹਨਾਂ ਦੇ ਜ਼ਿਹਨ 'ਚ ਹੁੰਦੇ ਨੇ। ਮੈਂ ਪਾਰਟੀ ਨੂੰ ਵੀ ਉਹਨਾਂ ਦਾ ਨਾਂ ਦੱਸੂੰਗਾ ਤੇ ਕੋਈ ਛੇਤੀ ਜਾਂ ਤਾਂ ਉੱਥੇ ਸੈਂਟਰਲ ਜੇਲ੍ਹ ਡਿਬਰੂਗੜ੍ਹ ਵਿਖੇ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲ ਕੇ ਇਸ ਚੀਜ਼ ਦੀ ਸਾਰੀ ਪੜਚੋਲ ਕੀਤੀ ਜਾਊਗੀ। ਉਹਨਾਂ ਬੰਦਿਆਂ ਦੇ ਨਾਂ ਦਵਾਂਗੇ ਵੀ ਕਿਹਦੇ ਕਿਹਦੇ ਜੋ ਜੋ ਇਹ ਸਾਰਾ ਕੁਝ ਹੋਇਆ ਹੈ ਤਾਂ ਕਿਸ ਦੀਆਂ ਗਲਤੀਆਂ ਕਾਰਨ ਹੋਇਆ। ਐਕਸ਼ਨ ਕਮੇਟੀ ਹੋਣੀ ਚਾਹੀਦੀ ਹੈ ਪਾਰਟੀ ਤੇ ਉਹਨਾਂ ਬੰਦਿਆਂ ਨੇ ਐਕਸ਼ਨ ਲੈਣਾ ਚਾਹੀਦਾ ਜਿਨ੍ਹਾਂ ਨੇ ਜਾਣਬੁੱਝ ਕੇ ਚੀਜ਼ਾਂ ਕੀਤੀਆਂ ਨੇ, ਕੰਟਰੋਵਰਸੀ ਖੜੀਆਂ ਕੀਤੀਆਂ ਨੇ, ਜੋ ਕੁਝ ਵੀ ਮਸਲੇ ਬਣੇ ਨੇ, ਗਲਤ ਪਾਲਿਸੀਆਂ ਬਣਾਈਆਂ ਨੇ, ਸਾਰਿਆਂ ਬੰਦਿਆਂ ਤੇ ਐਕਸ਼ਨ ਹੋਣਾ ਚਾਹੀਦਾ ਹੈ। ਉਹਨਾਂ ਬੰਦਿਆਂ ਨੂੰ ਪਾਰਟੀ ਚੋਂ ਫਾਰਗ ਕਰਨਾ ਚਾਹੀਦਾ, ਫੇਰ ਹੀ ਮੈਂ ਕਹੂੰਗਾ ਕੁਝ ਆਪਾਂ ਚੜ੍ਹਦੀ ਕਲਾ ਵੱਲ ਵੱਧ ਸਕਦੇ ਹਾਂ ਜੀ।
ਨਹੀਂ, ਤੁਸੀਂ ਕਿਸ ਤਰ੍ਹਾਂ ਦੀਆਂ ਕੰਟਰੋਵਰਸੀਆਂ ਦੀ ਗੱਲ ਕਰਦੇ ਹੋ? ਕਿ ਬਿਆਨਬਾਜ਼ੀ ਗਲਤ ਹੋਈ ਜਾਂ ਕਿਸੇ ਨੂੰ ਟਿੱਪਣੀ ਗਲਤ ਕੀਤੀ ਗਈ ਜਾਂ ਹੋਰ ਕੋਈ ਮਸਲਾ ਸੀਗਾ?
ਨਹੀਂ, ਦੇਖੋ ਜੀ, ਆਪਦਾ ਝੱਗਾ ਚੁੱਕਿਆ ਫਿਰ ਆਪਦਾ ਢਿੱਡ ਹੀ ਨੰਗਾ ਹੁੰਦਾ। ਇਹ ਜਿਹੜੀ ਚੀਜ਼ਾਂ ਹੁੰਦੀਆਂ ਨੇ ਪਾਰਟੀ ਦੀਆਂ ਹੁੰਦੀਆਂ ਨੇ, ਇਹ ਬੰਦ ਕਮਰਾ ਦੇ ਉੱਥੇ ਮੀਟਿੰਗਾਂ ਦੇ ਵਿੱਚ ਬਹਿ ਕੇ ਉਸ ਚੀਜ਼ ਦੀ ਸਾਰੇ ਕਰਨਾ ਚਾਹੀਦਾ, ਵੇਰਵਾ ਲੈਣਾ ਚਾਹੀਦਾ, ਨਾ ਕਿ ਆਪਾਂ ਜੋ ਸ਼ਰੇਆਮ ਇਸ ਨੂੰ ਪਹਿਲਾਂ ਪਾਰਟੀ ਦੇ ਕੋਈ ਐਕਸ਼ਨ ਲੈਣ ਤੋਂ ਪਹਿਲਾਂ ਕੋਈ ਵੈਸੇ ਹੀ ਓਪਨਲੀ ਡਿਸਕਸ ਕਰੀਏ। ਤਾਂ ਇਹ ਮੇਰੇ ਹਿਸਾਬ ਨਾਲ ਪਹਿਲਾਂ ਪਾਰਟੀ ਪਲੇਟਫਾਰਮ ਤੇ ਡਿਸਕਸ ਕਰਾਂਗੇ, ਫਿਰ ਉਸ ਤੋਂ ਬਾਅਦ ਇਸ ਚੀਜ਼ ਨੂੰ ਐਕਸ਼ਨ 'ਚ ਲਿਆਵਾਂਗੇ। ਤੇ ਮੈਂ ਵੀ ਇਹ ਬੇਨਤੀ ਕਰੂੰਗਾ ਮੈਂਬਰ ਆਫ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ, ਪ੍ਰਧਾਨ ਸਾਹਿਬ ਹੋਰਾਂ ਨੂੰ, ਇਹੋ ਜਿਹੇ ਬੰਦਿਆਂ ਨੂੰ ਜਿਹੜੇ ਤੁਸੀਂ ਲਾ ਲਓ ਰਲ ਚੁੱਕੇ ਐ, ਵਿਕ ਚੁੱਕੇ ਐ, ਗਲਤ ਡਿਸੀਜਨ ਕਰਾਉਂਦੇ ਐ, ਉਹਨਾਂ ਨੂੰ ਪਾਰਟੀ ਚੋਂ ਫਾਰਗ ਕਰਨਾ ਚਾਹੀਦਾ ਜੀ।
ਆਪਾਂ ਅਗਲੇ ਸਵਾਲ ਤੇ ਵੀ ਆਉਣੇ ਆ, ਪਰ ਇੱਥੇ ਇੱਕ ਇਹ ਅਹਿਮ ਸਵਾਲ ਆ, ਜਿਹੜੀ ਤੁਸੀਂ ਹੁਣ ਗੱਲ ਕੀਤੀ ਕਿ ਦੂਜੀਆਂ ਜਿਹੜੀਆਂ ਜਥੇਬੰਦੀਆਂ ਤੁਹਾਨੂੰ ਸਪੋਰਟ ਸੀਗੇ ਜਾਂ ਰਲ ਕੇ ਜਿਹੜੇ ਮਨਦੀਪ ਸਿੰਘ ਤੇ ਹੱਥ ਰੱਖਿਆ ਗਿਆ, ਉਹਦੇ 'ਚ ਹੁਣ ਇੱਕ ਅਹਿਮ ਸਵਾਲ ਆ, ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਕੋਈ 5-7 ਹਜ਼ਾਰ ਵੋਟ ਤਾਂ ਹੋਊਗੀ ਪੱਕੀ। ਉਸ ਤੋਂ ਬਾਅਦ ਜਿਹੜੇ ਅਕਾਲੀ ਦਲ ਨਵਾਂ ਬਣਿਆ ਪੁਨਰ ਸੁਰਜੀਤੀ ਵਾਲਾ, ਉਹਨਾਂ ਦੀ ਕੋਈ 5-7 ਹਜ਼ਾਰ ਹੋਊਗੀ, ਜਾਂ ਹੋਰ ਵੀ ਜਿੰਨੀਆਂ ਇਹਦੇ ਵਿੱਚ ਆਪਣੇ ਵਰਕਰ ਕੰਮ ਕਰਦੇ ਸੀ ਨਿੱਕੇ ਮੋਟੇ, ਕੋਈ ਹਜ਼ਾਰ ਹਜ਼ਾਰ 2-2 ਹਜ਼ਾਰ ਵੋਟ, ਪਰ ਤੁਹਾਡੀ ਵੋਟ ਕਿਹੜੇ ਹਿੱਸੇ ਦੇ ਵਿੱਚ ਗਈ? ਉਹ ਤਾਂ ਆਪਦੀ ਵੋਟ ਤਾਂ ਪੱਕੀ ਮੰਨਦੇ ਆ। ਇੱਥੇ ਮੈਂ ਇਹ ਸਵਾਲ ਆ ਕਿ 19,000 ਸਮਥਿੰਗ ਵੋਟ ਪਈ ਆ ਤੇ ਵੋਟ ਗਈ ਕਿੱਧਰੋਂ ਤੇ ਆਈ ਕਿੱਧਰੋਂ?
ਨਹੀਂ ਦੇਖੋ ਜੀ, ਇੱਕ ਨਾ ਅੰਗਰੇਜ਼ੀ ਦੀ ਕਹਾਵਤ ਹੈ ਜੀ, "Too many cooks spoil the broth." ਵੀ ਜਿਹੜਾ ਜੇ ਬਹੁਤੇ ਬੰਦੇ ਕਿਸੇ ਕੰਮ 'ਚ ਲੱਗ ਜਾਣ ਨਾ, ਤਾਂ ਉਹ ਕੰਮ ਕਦੇ ਨੇਪਰੇ ਨਹੀਂ ਚੜ੍ਹਦਾ ਹੁੰਦਾ, ਸਿਰੇ ਨਹੀਂ ਚੜ੍ਹਦਾ ਹੁੰਦਾ। ਕਿਉਂਕਿ ਦੇਖੋ, ਇੱਕ ਆਰਗੇਨਾਈਜੇਸ਼ਨ ਸਟਰਕਚਰ ਇੱਕ ਪਾਰਟੀ ਦਾ ਹੁੰਦਾ, ਉਵੇਂ ਕਾਡਰ ਬਣਿਆ ਹੁੰਦਾ, ਸਾਰਾ ਕੁਝ ਬਣਿਆ ਹੁੰਦਾ। ਜਿੰਨੇ ਤੁਸੀਂ ਦੇਖ ਲਓ ਪੰਜਾਬ ਦੇ ਇਤਿਹਾਸ ਦੇ ਵਿੱਚ ਆਪਾਂ ਕਹੀਏ ਵੀ ਤੁਸੀਂ ਲਾ ਲਓ, ਚਾਹੇ ਬੀਬੀ ਖਾਲੜਾ ਜੀ ਵਾਲਾ ਐਗਜ਼ਾਮਪਲ ਹੋ ਗਿਆ, ਉਸੇ ਸੀਟ ਤੋਂ ਆਪਣੇ ਭਾਈ ਮਨਦੀਪ ਸਿੰਘ ਹੋਰਾਂ ਵਾਲਾ ਆ ਜਿਹੜਾ ਐਗਜ਼ਾਮਪਲ ਹੋ ਗਿਆ, ਤਾਂ ਉੱਥੇ ਇੱਕ ਅਜਿਹੀ ਚੀਜ਼ ਨੂੰ ਲੋਕ ਇੱਕ ਮੇਲਾ ਮੰਨਦੇ ਹੁੰਦੇ ਆ। ਉੱਥੇ ਦੇਖੋ ਇੱਕ ਪਾਰਟੀ ਹੁੰਦਾ, ਇੱਕ ਪਾਰਟੀ ਹੁੰਦੀ, ਇੱਕ ਪਲੇਟਫਾਰਮ ਹੁੰਦਾ, ਉਸ ਪਾਰਟੀ ਦਾ ਕਾਡਰ ਹੁੰਦਾ, ਤਾਂ ਇੱਕੋ ਪਾਰਟੀ ਜੇ ਕਾਰਜ ਕਰਦੀ ਤਾਂ ਮੇਰੇ ਹਿਸਾਬ ਦੇ ਨਾਲ ਅਸੀਂ ਬੜੇ ਅੱਗੇ ਪਹੁੰਚ ਜਾਣਾ ਸੀ।
ਜਿਹੜਾ ਉਹਨਾਂ ਦੇ ਨਾਲ ਤੁਹਾਡੀ ਸੰਧੀ ਕਰਨ ਦੇ ਵਿੱਚ ਕੋਈ ਫਾਇਦਾ ਨਹੀਂ ਹੋਇਆ?
ਨਹੀਂ ਦੇਖੋ, ਪੰਥਕ ਏਕਤਾ ਤਾਂ ਚਾਹੀਦੀ ਹੈ, ਪਰ ਇੱਕ ਪਲੇਟਫਾਰਮ ਤੇ ਚਾਹੀਦੀ ਹੈ ਵੀ ਆਏਂ ਨਹੀਂ ਕੋਈ ਕਿਸੇ ਗਲੀ ਤੁਰਿਆ ਫਿਰਦਾ ਰਵੇ, ਰੀਲਾਂ ਬਣਾਉਂਦਾ ਰਵੇ, ਫੋਟੋਆਂ, ਦੂਜਾ ਕਿਸੇ ਗਲੀ 'ਚ ਵੜ ਗਿਆ, ਕੋਈ ਕਿਸੇ ਪਿੰਡ 'ਚ ਗੇੜਾ ਦੇ ਕੇ ਆ ਗਿਆ। ਇੱਕ ਮੈਂ ਕਹੂੰਗਾ ਸਿਸਟਮੈਟਿਕ ਤਰੀਕੇ ਨਾਲ ਸਾਰਾ ਕੁਝ ਹੋਣਾ ਚਾਹੀਦਾ ਹੈ, ਉਹ ਸਾਰਾ ਕੁਝ ਬਣ ਕੇ ਤਿਆਰ ਹੋਣਾ ਤੇ ਇੱਕ ਸਾਂਝੇ ਪਲੇਟਫਾਰਮ ਦੀਆਂ ਟੀਮਾਂ ਜਿਹੜੀਆਂ, ਟੀਮ ਵਰਕ ਬਹੁਤ ਜ਼ਰੂਰੀ ਹੁੰਦਾ ਹੈ ਜੀ। ਨਾ ਕਿ ਆਪਾਂ ਤੁਸੀਂ ਲਾ ਲਓ ਗਵਾਚੀਆਂ ਗਾਵਾਂ ਵਾਂਗੂ ਕਦੇ ਫਿਰਦੇ ਰਹੀਏ, ਉਧਰ ਦੋ ਉੱਧਰ ਚਲੇ ਗਏ, ਦੋ ਕਿੱਧਰ ਚਲੇ ਗਏ, ਆਏਂ ਨਹੀਂ ਹੁੰਦਾ ਜੀ।
ਇੱਥੇ ਇੱਕ ਵੱਡੀ ਟਿੱਪਣੀ ਜਿਹੜੀ ਅੱਜ ਤੁਹਾਡੇ ਵਿਰੋਧੀਆਂ ਦੇ ਵੱਲੋਂ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ, ਕਹਿੰਦੇ ਕਿ ਮਨਦੀਪ ਸਿੰਘ ਦੀ ਪਿੱਠ ਲਵਾਉਣ ਦੀ ਖਾਤਰ ਵਾਰਸ ਪੰਜਾਬ ਵਾਲਿਆਂ ਨੇ ਜਾਣ ਕੇ ਵੋਟ ਨਹੀਂ ਪਵਾਈ।
ਨਹੀਂ ਦੇਖੋ ਜੀ, ਕੀ ਤਾਂ ਤੁਸੀਂ ਲਾ ਲਓ ਪਾਰਟੀ ਬਣੀ ਨੂੰ ਹਲੇ 11 ਮਹੀਨੇ ਤਾਂ ਹੋਏ ਐ, ਤੇ ਕੀ ਅਸੀਂ ਤੁਸੀਂ ਲਾ ਲਓ ਨੈਸ਼ਨਲ ਪਾਰਟੀ ਵਾਲੀਆਂ ਪੋਲਿਟਿਕਸ ਤੇ ਕਿੱਥੇ ਉਤਰ ਆਵਾਂਗੇ, ਹੁਣ ਫਲਾਣੇ ਨੂੰ ਜਿਤਾਤਾ, ਉਹਨੂੰ ਇੱਥੇ ਵੋਟ ਸੰਧੀ ਕਰ ਲਓ, ਉਹ ਕਰ ਲਓ। ਦੇਖੋ ਸਾਰਿਆਂ ਨੂੰ ਪਤਾ ਹੈ ਉੱਥੇ ਜੇ ਕਾਫਲੇ 'ਚ 15 15 20 20 ਗੱਡੀਆਂ ਜਾਂਦੀਆਂ ਸੀ, 25 25 ਜਾਂਦੀਆਂ ਸੀ, ਤਾਂ ਕਿੰਨਾਂ ਦੀਆਂ ਗੱਡੀਆਂ ਹੁੰਦੀਆਂ ਸੀ? ਉਹ ਸਾਰੀਆਂ ਵਾਰਿਸ ਪੰਜਾਬ ਦੇ ਪਾਰਟੀ ਦੀਆਂ ਗੱਡੀਆਂ ਸੀ। ਤੇਲ ਸੀ, ਨਿੱਜੀ ਤੇਲ ਸਾਡਾ ਆਪਦਾ ਫੁੱਕਦਾ ਸੀ, ਚਾਹੇ ਡੇਲੀ ਦਾ 10-10 ਹਜ਼ਾਰ ਤੇਲ ਦਾ ਖਰਚਾ ਆਉਂਦਾ ਸੀ। ਤਾਂ ਉਹ ਦੇਖੋ ਅਸੀਂ ਕਿਸੇ ਤੋਂ ਮੰਗ ਕੇ ਜਾਂ ਕਿਸੇ ਤੋਂ ਵੈਸੇ ਨਹੀਂ ਸੀ, ਕੋਈ ਸਮਝੌਤੇ ਤਹਿਤ ਨਹੀਂ ਸੀ ਲੈਂਦੇ। ਅਸੀਂ ਜੋ ਵੀ ਉੱਥੇ ਕੀਤਾ ਆਪਦੇ ਜੇਬਾਂ ਚੋਂ ਲਾਏ ਆ, ਆਪਦੇ ਦਸਵੰਧ ਚੋਂ ਦਸਵੰਧ ਕੱਢ ਕੇ ਉਹ ਜਿਹੜਾ ਅਸੀਂ ਉੱਥੇ ਜਿਹੜੇ ਖਰਚੇ ਕੀਤੇ ਆ, ਚਾਹੇ ਤੁਸੀਂ ਲਾ ਲਓ ਬੋਰਡ ਲਵਾਏ ਆ, ਸਾਰਾ ਕੁਝ ਉੱਥੇ ਕੀਤਾ, ਸਰਵੇ ਕਰਾਏ ਆ, ਸਾਰਾ ਕੁਝ ਇੱਥੇ ਕੀਤਾ, ਪਾਰਟੀ ਨੇ ਖਰਚਾ ਕੀਤਾ ਜੀ, ਕਿਸੇ ਹੋਰ ਨੇ ਨਹੀਂ ਉੱਥੇ ਕੀਤਾ। ਤਾਂ ਅਸੀਂ ਤਾਂ ਦੇਖੋ ਪੂਰਾ, ਮੈਂ ਤਾਂ ਪਹਿਲਾਂ ਹੀ ਕਹੀ ਹੈ ਤੁਹਾਨੂੰ ਗੱਲ, ਤਨ ਮਨ ਅਤੇ ਧਨ ਦੇ ਨਾਲ ਜੋ ਉੱਥੇ ਮਨਦੀਪ ਸਿੰਘ ਹੋਰਾਂ ਦੀ ਅਸੀਂ ਸਪੋਰਟ ਕੀਤੀ ਹੈ, ਨਾ ਕਿ ਕੋਈ ਉੱਪਰੋਂ ਉੱਪਰੋਂ ਜਾਂ ਇਹ ਸਾਰੇ ਬੇਬੁਨਿਆਦੀ ਗੱਲਾਂ ਨੇ। ਤੇ ਮੇਰੇ ਹਿਸਾਬ ਦੇ ਨਾਲ ਕੁਝ ਬੰਦੇ ਜਿਹੜੇ ਤੁਸੀਂ ਲਾ ਲਓ, ਤੁਸੀਂ ਮੈਂ ਕਹੂੰਗਾ ਟਾਊਟ ਹੋ ਸਕਦੇ ਆ, ਏਜੰਸੀਆਂ ਦੇ ਹੋ ਸਕਦੇ, ਉਹਨਾਂ ਨੇ ਗਲਤ ਪਾਲਿਸੀਆਂ ਦੇ ਤਹਿਤ ਬਣਵਾਈਆਂ, ਪਹਿਲਾਂ ਗਲਤ ਪਾਲਿਸੀਆਂ ਬਣਾਈਆਂ, ਪਾਲਿਸੀਆਂ ਤੇ ਫੈਸਲੇ ਕਰਾਏ। ਉਸ ਚੀਜ਼ ਦਾ ਜਿਹੜਾ ਮੈਂ ਕਹੂੰਗਾ ਨਿਰੀਖਣ ਹੈ ਉਹ ਹੋਣਾ ਚਾਹੀਦਾ ਹੈ। ਤੇ ਬਾਕੀ ਜਿਹੜੀ ਗੱਲ ਹੈ ਦੇਖੋ, ਇਹ ਜਿਹੜੀ ਚੀਜ਼ ਹੈ ਸਹੀ ਚੀਜ਼ ਤਾਂ ਉਦੋਂ ਹੀ ਲਹਿਰ ਬਣ ਸਕਦੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ। ਸੁਪਰੀਮ ਕੋਰਟ ਦਾ ਸਾਡੇ ਕੋਲ ਫੈਸਲਾ ਹੈ, ਹਾਈ ਕੋਰਟ ਨੂੰ ਹਦਾਇਤ ਹੈ 6 ਹਫ਼ਤਿਆਂ 'ਚ ਫੈਸਲਾ ਕਰੋ। ਹਾਈ ਕੋਰਟ 'ਚ ਅਸੀਂ ਕੇਸ ਲਾਉਣ ਜਾ ਰਹੇ ਹਾਂ। ਹੁਣ ਵੀ ਤੁਸੀਂ ਸਾਡੇ ਕੋਲੇ ਆਏ ਹੋ ਤੇ ਉਸੇ ਦੀ ਅਸੀਂ ਤਿਆਰੀ ਵਗੈਰਾ ਕਰ ਰਹੇ ਸੀ ਜੋ ਹਾਈ ਕੋਰਟ 'ਚ ਕੇਸ ਲਾਉਣ ਦੀ, ਤੇ ਗੁਰੂ ਪਾਤਸ਼ਾਹ ਕਿਰਪਾ ਕਰਨਗੇ, ਐਮਪੀ ਭਾਈ ਅੰਮ੍ਰਿਤਪਾਲ ਸਿੰਘ ਜਲਦੀ ਪੰਜਾਬ ਵਿੱਚ ਹੋਣਗੇ, ਫਿਰ ਤੁਸੀਂ ਦੇਖੋ ਕਿਵੇਂ 117 ਚ 117 ਲੈ ਕੇ ਜਾਂਦੇ 2027 ਦੇ ਵਿੱਚ।
ਠੀਕ ਹੈ, ਇਹਦੇ ਵਿੱਚ ਜਿਹੜੀ ਤੁਹਾਡੀ ਉਹ ਸੰਧੀ ਵਾਲੀ ਗੱਲ ਸੀਗੀ, ਉਹਨਾਂ ਤਿੰਨਾਂ ਦੇ ਸਾਰੇ ਰਲ ਕੇ ਖੇਡੇ ਤੁਸੀਂ ਉੱਥੇ ਉਸ ਮੈਦਾਨ ਦੇ ਵਿੱਚ, ਮਨਦੀਪ ਸਿੰਘ ਦੇ ਸਿਰ ਤੇ ਹੱਥ ਰੱਖਿਆ ਕਿ ਭਾਈ ਤੂੰ ਲੜ, ਅਸੀਂ ਤੈਨੂੰ ਵੋਟ ਦੀ ਜਿਹੜੀ ਬੈਂਕ ਹੈਗਾ ਅਸੀਂ ਤੇਰੇ ਤੇ ਲਾ ਦਿੰਨੇ ਆ। ਪਰ ਹੁਣ ਉਹਦੇ 'ਚ ਜਿਹੜੀਆਂ ਵੀ ਸਾਰੀਆਂ ਸੀਗੀਆਂ, ਪੁਨਰ ਸੁਰਜੀਤੀ ਵਾਲੇ ਹੋਣ, ਅੰਮ੍ਰਿਤਸਰ ਵਾਲੇ ਹੋਣ, ਵਾਰਸ ਪੰਜਾਬ ਵਾਲੇ ਹੋਣ, ਇਹ ਤਿੰਨੇ ਕਿਸੇ ਵੀ ਇੱਕ ਮੰਚ ਦੇ ਉੱਤੇ ਇੱਕ ਪਲੇਟਫਾਰਮ ਤੇ ਇਕੱਠੇ ਨਜ਼ਰ ਨਹੀਂ ਆਏ। ਸਾਰਿਆਂ ਨੇ ਆਪੋ ਆਪਣੀ ਦੁਬੜੀ ਵਜਾਈ ਆ। ਇਹਦੇ ਵਿੱਚ ਚਾਹੇ ਤੁਸੀਂ ਹੋਵੋ, ਗੁੱਸਾ ਨਾ ਕਰਿਓ ਇਸ ਗੱਲ ਦਾ, ਪਰ ਮਨਦੀਪ ਸਿੰਘ ਨੂੰ ਜਿਵੇਂ ਸਪੋਰਟ ਕਰਨੀ ਚਾਹੀਦੀ ਸੀ ਉਵੇਂ ਨਹੀਂ ਹੋਈਗੀ। ਤੁਸੀਂ ਤਿੰਨੇ ਘਰ ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਸੀਗੇ।
ਨਹੀਂ ਦੇਖੋ ਜੀ, ਬੜੀਆਂ ਪੋਸਟਾਂ ਪਈਆਂ ਨੇ, ਉਹ ਸਾਡਾ ਅਕਾਲੀ ਦਲ ਵਾਰਿਸ ਪੰਜਾਬ ਦਾ ਪੇਜ।
ਨਹੀਂ ਨਹੀਂ, ਉਹ ਤੁਹਾਡਾ ਠੀਕ ਹੈ, ਪਰ ਉਹਨਾਂ ਦੇ ਨਾਲ ਜਿਹੜੀ ਤੁਹਾਡੀ ਇੱਕ ਮੰਚ ਦੇ ਉੱਤੇ ਜੇ ਤੁਹਾਡਾ ਕੋਈ ਵਾਰਸ ਪੰਜਾਬ ਵਾਲਾ ਬੋਲ ਰਿਹਾ ਤੇ ਉੱਥੇ ਦੂਜੇ ਘਰ ਦਾ ਬੰਦਾ ਨਹੀਂ ਬੋਲ ਰਿਹਾ, ਜੇ ਉਹਨਾਂ ਦਾ ਬੋਲ ਰਿਹਾ ਤੇ ਤੁਸੀਂ ਉਹਦੇ ਤੋਂ, ਮਤਲਬ ਇਹ ਚੀਜ਼ਾਂ ਦਾ ਲੱਗਦਾ ਨਹੀਂਗਾ ਕਿ ਇਹ ਚੀਜ਼ਾਂ ਨਲਾਇਕੀ ਰਹੀ ਆ ਜਿਹੜੀ ਤੁਸੀਂ ਕਹਿੰਦੇ ਹੋ ਕਿ ਉਹ ਸੰਧੀ ਹੋਈ ਸੀਗੀ, ਉਹਦੀ ਕੋਈ ਇੱਕ ਸੈਟਿੰਗ ਹੋਣੀ ਚਾਹੀਦੀ ਹੈ ਵੀ ਇਕੱਠੇ ਹੋ ਕੇ ਚੱਲਣਾ।
ਦੇਖੋ ਟੀਮ ਵਰਕ ਹੋਣਾ ਚਾਹੀਦਾ, ਸਟਰਕਚਰ ਹੋਣਾ ਚਾਹੀਦਾ ਜੀ।
ਉਹ ਹਾਂ, ਟੀਮ ਵਰਕ ਤਾਂ ਢਾਂਚਾ ਠੀਕ ਨਹੀਂ ਸੀ ਤੁਹਾਨੂੰ ਲੱਗਦਾ?
ਆਹ ਦੇਖੋ ਸਟ੍ਰੈਟਜੀ ਹਰੇਕ ਚੀਜ਼ ਦੀ ਹੋਣੀ ਚਾਹੀਦੀ ਹੈ, ਪਰ ਦੇਖੋ ਟਾਈਮ ਵੀ ਬੜਾ ਥੋੜਾ ਸੀ। ਮੇਰੇ ਹਿਸਾਬ ਨਾਲ ਚੋਣਾਂ ਅਨਾਉਂਸ ਹੋਈਆਂ, ਮਹੀਨੇ ਕੁ ਦਾ ਟਾਈਮ ਨਹੀਂ ਸੀ ਉਹ ਸਾਰਾ ਪ੍ਰਬੰਧ ਬਣਾਉਣ ਦੇ ਵਿੱਚ। ਤੇ ਮੇਰਾ ਜਿਹੜਾ ਧਿਆਨ ਸੀ, ਜਿਵੇਂ ਸੁਪਰੀਮ ਕੋਰਟ ਕੇਸ ਲੱਗਿਆ, ਮੇਰੇ ਤੋਂ ਜ਼ਿਆਦਾਤਰ ਜਿਹੜਾ ਧਿਆਨ ਸੀ, ਮੇਰਾ ਰੁਝਾਨ ਸੀ ਉਹ ਐਮਪੀ ਭਾਈ ਇੱਕ ਦੇਖੋ ਪਹਿਲਾਂ ਮੇਰਾ ਫਰਜ਼ ਇੱਕ ਵਕੀਲ ਦਾ, ਪਾਰਟੀ ਜਿਹੜੇ ਮੇਰੇ ਤੁਸੀਂ ਲਾ ਲਓ ਸਾਡੀ ਪਾਰਟੀ ਦੇ ਜਿਹੜੇ ਆਗੂ ਨੇ, ਚਾਹੇ ਡਿਬਰੂਗੜ੍ਹ ਜੇਲ੍ਹਾਂ ਵਿੱਚ ਨੇ, ਚਾਹੇ ਉਹ ਅੰਮ੍ਰਿਤਸਰ ਜੇਲ੍ਹਾਂ 'ਚ ਨੇ, ਬਠਿੰਡੇ ਨੇ, ਪਟਿਆਲੇ ਨੇ, ਉਹਨਾਂ ਸਾਰਿਆਂ ਜ਼ਮਾਨਤਾਂ ਲਾਉਣੀਆਂ, ਅਜਨਾਲੇ ਕੇਸ ਵੱਲ ਦੇਖਣਾ, ਤਾਂ ਉਹ ਦੇਖੋ ਉਹ ਵੀ ਬੜਾ ਜ਼ਿਆਦਾ ਪ੍ਰੈਸ਼ਰ ਸੀ। MP ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਸੁਪਰੀਮ ਕੋਰਟ 'ਚ ਕੇਸ ਲੱਗਿਆ ਹੋਇਆ ਸੀ, ਉੱਧਰ ਅਸੀਂ ਰੁੱਝੇ ਹੋਏ ਸਾਂ।
ਨਹੀਂ, ਪਰ ਠੀਕ ਹੈ ਤੁਹਾਡੀ ਗੱਲ, ਪਰ ਇਹ ਲੱਗਦਾ ਨਹੀਂ ਕਿ ਤੁਹਾਨੂੰ ਇਹਨਾਂ ਦੇ ਵਿੱਚ ਤੁਹਾਡੇ ਲੀਡਰਾਂ ਦੀ, ਤੁਹਾਡੇ ਉਹਨਾਂ ਦੇ ਜਾਂ ਕਿਸੇ ਦੇ ਈਗੋ ਨਹੀਂ ਸੀਗੀ ਕੁਛ ਨਾ ਕੁਛ?
ਇਹ ਦੇਖੋ ਸਾਡੀ ਕੋਈ ਈਗੋ ਨਹੀਂ। ਤੁਸੀਂ ਦੇਖੋ ਬਾਪੂ ਤਰਸੇਮ ਸਿੰਘ ਜੀ ਵੱਲ ਦੇਖੋ, ਉਹਨਾਂ ਵੱਲ ਤੁਸੀਂ ਦੇਖੋ ਵੀ ਤੁਹਾਨੂੰ ਲੱਗਦਾ ਉਹ ਈਗੋ ਵਾਲੇ ਬੰਦੇ ਲੱਗਦੇ ਆ ਤੁਹਾਨੂੰ? ਉਹ ਤਾਂ ਬੰਦੇ ਹੀ ਬੜੇ ਜ਼ਿਆਦਾ ਦੇਵਤਾ ਸਰੂਪ ਇਨਸਾਨ ਨੇ, ਨਾ ਉਹਨਾਂ ਦੇ ਮਨ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਹੈ, ਕੋਈ ਈਗੋ, ਕੋਈ ਤੇਰ ਮੇਰ, ਕੋਈ ਚੀਜ਼ ਹੀ ਹੈ ਨਹੀਂ ਉਹਨਾਂ ਦੀ। ਤੁਸੀਂ ਕਦੇ ਉਹਨਾਂ ਦੇ ਤੁਸੀਂ ਲਾ ਲਓ ਲਫ਼ਜ਼ਾਂ ਦੇ ਵਿੱਚੋਂ ਕਦੇ ਕਿਸੇ ਬੰਦੇ ਦੀ ਕੋਈ ਨਿੰਦਿਆ ਤੁਸੀਂ ਸੁਣੀ ਨਹੀਂ ਹੋਣੀ, ਨਾ ਕਦੇ ਉਹਨਾਂ ਨੇ ਕਿਸੇ ਨੂੰ ਕੋਈ ਊਂ ਕਦੇ ਨਿੱਜੀ ਤੌਰ ਤੇ ਮੰਦਾ ਬੋਲਿਆ ਹੋਵੇ ਤੇ ਨਾ ਹੀ ਉਹਨਾਂ ਨੇ ਕਦੇ ਮੀਡੀਆ ਅੱਗੇ ਕਿਸੇ ਨੂੰ ਮੰਦਾ ਬੋਲਿਆ ਹੋਵੇ। ਤਾਂ ਈਗੋ ਕਿੱਥੇ? ਈਗੋ ਤਾਂ ਜਿਹੜਾ ਬੰਦੇ 'ਚ ਆਪ 'ਚ ਹਉਮੈ ਹੋਊਗੀ ਉਹ ਉਹਦੇ ਝਲਕਦੀ ਹੈ ਨਾ ਜੀ। ਜਿਹੜਾ ਮੈਂ ਤਾਂ ਹੀ ਉਹ ਤੁਸੀਂ ਜਿਹੜੀ ਚਿਹਰੇ ਵਾਲੀ ਗੱਲ ਸੀ, ਚਾਹੇ ਤੁਸੀਂ ਉਸ ਨੂੰ ਕੰਪੈਰੀਜ਼ਨ ਵੱਲ ਲੈ ਗਏ ਹੋ ਤਾਂ ਉਸ ਚੀਜ਼ ਨੂੰ ਤੁਸੀਂ ਮੋਲਡ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਇਹ ਗੱਲ ਨਹੀਂ ਸੀ। ਉਹ ਤਾਂ ਸਿਰਫ ਇੱਕ ਸਾਫ਼ ਸੁਥਰੇ ਇਨਸਾਨ ਦੀ ਸ਼ਖਸੀਅਤ ਦਾ ਪ੍ਰਗਟਾਵਾ ਕਰਾਉਣ ਦੀ ਮੇਰੇ ਵੱਲੋਂ ਇੱਕ ਨਿੱਜੀ ਜਿਹੀ ਦੀ ਕੋਸ਼ਿਸ਼ ਸੀ ਜੀ।
ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਸੀ, ਜਿਵੇਂ ਸਤਲੁਜ ਮਿਸਲ ਵਾਲੇ ਆ, ਚਾਹੇ ਉਹ ਅਕਾਲੀ ਦਲ ਨਵੇਂ ਧੜੇ ਦੇ ਨਾਲ ਨੇ, ਪਰ ਉਹਨਾਂ ਨੇ ਬਹੁਤ ਸਾਰਾ ਵਰਕ ਕੀਤਾ, ਪਰ ਅਕਾਲੀ ਦਲ ਨਵੇਂ ਧੜੇ ਦੇ ਮੈਨੂੰ ਲੱਗਦਾ ਇਆਲੀ ਸਾਹਿਬ ਤੋਂ ਛੱਡ ਕੇ ਦੂਜੇ ਮੈਨੂੰ ਉਸ ਹਿਸਾਬ ਨਾਲ ਪ੍ਰਚਾਰ ਕਰਦੇ ਨਜ਼ਰ ਨਹੀਂ ਆਏ, ਚਾਹੇ ਗਿਆਨੀ ਹਰਪ੍ਰੀਤ ਸਿੰਘ ਹੀ ਕਿਉਂ ਨਾ ਹੋਣ। ਉਸ ਹਿਸਾਬ ਤੇ ਗਰਾਊਂਡ ਦੇ ਉੱਤੇ ਜਾਂ ਉਹ ਚੀਜ਼ ਦੀ ਰਿਪੋਰਟ ਜਿਹੜੀ ਉਨੀ ਤਗੜੀ ਨਹੀਂ ਸੀਗੀ ਜਿੰਨੀ ਹੋਣੀ ਚਾਹੀਦੀ ਸੀ।
ਦੇਖੋ, ਚਾਹੇ ਸਿੰਘ ਸਾਹਿਬ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਹੋਣ, ਮੈਂ ਉਹਨਾਂ ਦੀਆਂ ਸੋਸ਼ਲ ਮੀਡੀਆ ਤੇ ਪੋਸਟਾਂ ਦੇਖੀਆਂ ਸੀ ਜੀ, ਉਹ ਉੱਥੇ ਕਾਫੀ ਤਰਨਤਾਰਨ ਹਲਕੇ 'ਚ ਮੌਜੂਦ ਸਨ, ਨਾਲ ਬੀਬੀ ਜੀ ਵੀ ਹੈ ਨਾ ਜੀ, ਉਹ ਵੀ ਮੌਜੂਦ ਸਨ ਉੱਥੇ, ਤੇ ਹੋਰ ਵੀ ਜਿਹੜੇ ਉਹਨਾਂ ਦੇ ਆਗੂ ਨੇ ਪਾਰਟੀ ਦੇ, ਤੇ ਸਾਰੇ ਉੱਥੇ ਮੌਜੂਦ ਸਨ। ਤੇ ਮੇਰੇ ਹਿਸਾਬ ਦੇ ਨਾਲ ਬਾਕੀ ਹੋਰ ਪਾਰਟੀਆਂ ਵਾਲੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੀ ਉੱਥੇ ਆਗੂ ਜਿਹੜੇ ਮੌਜੂਦ ਸਨ। ਤੇ
ਜੇ ਉਹਨਾਂ ਤੋਂ ਵਰਕ ਕੀਤਾ, ਉਹਨਾਂ ਦਾ ਸੋਸ਼ਲ ਮੀਡੀਆ ਤੇ ਜ਼ਿਆਦਾ ਐਕਟਿਵ ਸੀਗੇ।
ਨਹੀਂ, ਸਾਡਾ ਵੀ ਵਰਕ ਹੈ, ਕੋਈ ਆਪਾਂ ਆਏਂ ਨਹੀਂ ਕਰ ਸਕਦੇ। ਇੱਕ ਤਰ੍ਹਾਂ ਸਾਰਿਆਂ ਨਾਲੋਂ ਵੱਧ ਤਾਂ ਸਾਡਾ ਵਰਕ ਸੀ ਉੱਥੇ ਜੀ, ਅਸੀਂ ਤਾਂ ਸਾਰਾ ਕੁਝ ਹੀ ਉੱਥੇ ਦਿੱਤਾ, ਆਪਦਾ ਹਲਕਾ ਵੀ ਦਿੱਤਾ। ਦੇਖੋ, ਉਹ ਤਾਂ ਵੈਸੇ MP ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਸੀਟ ਬਣਦੀ ਹੈ ਜੀ, ਸਾਡੀ ਪਾਰਟੀ ਕਿਸੇ ਹੋਰ ਨੂੰ ਵੀ ਉੱਥੋਂ ਖੜਾ ਕਰ ਸਕਦੀ ਸੀ, ਪਰ ਅਸੀਂ ਫਿਰ ਵੀ ਪੰਥ ਦੀ ਝੋਲੀ 'ਚ ਉਹ ਸਹਿਯੋਗ ਦੇ ਕੇ ਉਹ ਸੀਟ ਪਾ ਦਿੱਤੀ। ਭਾਈ ਜਿਵੇਂ ਪੰਥ ਨੂੰ ਮੌਜੂਦ ਹੈ, ਕੋਈ ਪੰਥ ਦਾ ਕੁਰਬਾਨੀ ਵਾਲਾ ਪਰਿਵਾਰ, ਸ਼ਹੀਦੀ ਵਾਲਾ ਪਰਿਵਾਰ ਕੋਈ ਲੜਨਾ ਚਾਹੁੰਦਾ, ਅਸੀਂ ਸਪੋਰਟ ਕਰ ਦਿੰਦੇ ਹਾਂ, ਅਸੀਂ ਆਪਦਾ ਕੈਂਡੀਡੇਟ ਨਹੀਂ ਦਿੰਦੇ। ਵੈਸੇ ਕਾਇਦੇ ਅਨੁਸਾਰ ਅਸੀਂ ਦੇ ਸਕਦੇ ਸੀ, ਕਿਉਂਕਿ ਜਦੋਂ ਹਲਕਾ ਹੀ ਸਾਡਾ ਸੀ, MP seat ਸਾਡੀ, ਅਸੀਂ ਕਿਸੇ ਹੋਰ ਨੂੰ ਸਪੋਰਟ ਕਰ ਸਕਦੇ ਸੀ, ਪਰ ਫਿਰ ਵੀ ਅਸੀਂ ਪੰਥਕ ਹਿੱਤਾਂ ਦੇ ਲਈ ਉੱਥੇ ਕੋਈ ਆਪਦਾ ਕੈਂਡੀਡੇਟ ਦਿੱਤਾ, ਭਾਈ ਮਨਦੀਪ ਸਿੰਘ ਹੋਰਾਂ ਨੂੰ ਪੂਰਨ ਸਮਰਥਨ ਦਿੱਤਾ, ਪੈਸਾ ਵੀ ਲਾਇਆ ਉੱਥੇ, ਟਾਈਮ ਵੀ ਲਾਇਆ, ਗੱਡੀਆਂ ਵੀ ਤਰਾਈਆਂ, ਸਾਰਾ ਕੁਝ ਉੱਥੇ ਕੀਤਾ। ਤੇ ਤੁਸੀਂ ਲਾ ਲਓ ਸਾਡੇ ਵੱਲੋਂ ਇਹ ਪੰਥ ਨੂੰ ਸਪੋਰਟ ਸੀ ਜੀ, ਕੋਈ ਨਿੱਜੀ ਫੈਸਲਾ ਨਹੀਂ ਸੀ, ਪੰਥ ਖਾਤਰ ਸਾਰਾ ਕੁਝ ਇਹ ਕੀਤਾ ਜੀ।
ਜਦੋਂ ਚੋਣਾਂ ਚੱਲ ਰਹੀਆਂ ਸੀਗੀਆਂ, ਉਹਨਾਂ ਦਿਨਾਂ ਦੇ ਵਿੱਚ ਤੁਹਾਡਾ ਸੁਪਰੀਮ ਕੋਰਟ ਦੇ ਵਿੱਚ ਕੇਸ ਜਾਂਦਾ, 6 ਹਫ਼ਤਿਆਂ ਲਈ ਹਾਈ ਕੋਰਟ ਨੂੰ ਫੈਸਲਾ ਸੁਣਾਉਣ ਦੀ ਜਿਹੜੀ ਗੱਲ ਕੀਤੀ, ਇਹਨਾਂ ਦਿਨਾਂ 'ਚ ਤੁਹਾਡੀ ਭਾਈ ਅੰਮ੍ਰਿਤਪਾਲ ਸਿੰਘ ਨਾਲ ਗੱਲ ਵੀ ਹੋਈ ਹੋਣੀ ਹੈ, ਅੱਜ ਵੀ ਹੋਈ ਹੋ ਸਕਦੀ ਹੈ, ਕਿਉਂਕਿ ਹਾਰ ਤੋਂ ਬਾਅਦ ਕੋਈ ਨਾ ਕੋਈ ਸੁਨੇਹਾ ਇੱਧਰ ਉੱਧਰ। ਭਾਈ ਅੰਮ੍ਰਿਤਪਾਲ ਸਿੰਘ ਦਾ ਸੁਨੇਹਾ ਕੀ ਹੈ ਇਸ ਸੰਬੰਧੀ?
ਨਹੀਂ ਦੇਖੋ ਜੀ, ਮੇਰੀ ਕੱਲ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨਾਲ ਗੱਲ ਹੋਈ ਸੀ। ਉੱਥੇ ਗੱਲ ਆਏ ਆ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਾ ਜੀ ਜੇਲ੍ਹ ਸੁਪਰਡੈਂਟ ਨੂੰ ਈਮੇਲ ਪਾਉਣੀ ਪੈਂਦੀ ਹੈ ਜੀ, ਮੈਂ ਭਾਈ ਅੰਮ੍ਰਿਤਪਾਲ ਸਿੰਘ ਦਾ ਐਡਵੋਕੇਟ ਆ, ਉਹਨਾਂ ਨਾਲ ਗੱਲ ਕਰਨਾ ਚਾਹੁੰਦਾ, ਤੇ ਫਿਰ ਉਸ ਤੋਂ ਬਾਅਦ 'ਚ ਉਹਨਾਂ ਨੂੰ ਅਲਾਉ ਕਰਦੇ ਤੇ ਜੇਲ੍ਹ ਦੇ ਅਫੀਸ਼ੀਅਲ ਟੈਲੀਫੋਨ ਲਾਈਨ ਤੋਂ ਉਹ ਕਾਲ ਕਰਦੇ। ਤੇ ਕੱਲ ਮੈਂ ਪਾਈ ਸੀ ਕਿਉਂਕਿ ਆਹੀ ਜਿਹੜਾ ਕੇਸ ਦੇ ਰਿਗਾਰਡਿੰਗ ਕੋਈ ਡਾਕੂਮੈਂਟਸ ਦੀ ਗੱਲ ਸੀ, ਤੇ ਉਹ ਮੈਂ ਜੇਲ੍ਹ ਨੂੰ ਈਮੇਲ ਤੇ ਭੇਜੇ ਸੀ ਵੀ ਆਹ ਡਾਕੂਮੈਂਟਸ ਆਏ, ਉਹਨਾਂ ਤੋਂ ਸਾਈਨ ਕਰਵਾਉਣੇ ਨੇ। ਤੇ ਜੋ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨਾਲ, MP ਸਾਹਿਬ ਹੋਰਾਂ ਨਾਲ ਗੱਲ ਹੋਈ ਸੀ ਕੱਲ। ਪਰ ਅੱਜ ਤੁਸੀਂ ਦੇਖ ਲਓ ਆ ਕੇਸਾਂ ਦੇ ਰੁਝਾਨਾਂ ਦੇ ਵਿੱਚ ਹੀ ਉਹ ਕੋਈ ਉਧਰੋਂ ਜਿਵੇਂ ਮੇਰੇ ਹਿਸਾਬ ਨਾਲ ਪਰਮਿਸ਼ਨ ਨਹੀਂ ਲਈ ਟੈਲੀਫੋਨ ਦੀ। ਛੇਤੀ ਅੱਜ ਕੱਲ੍ਹ ਦੇ ਵਿੱਚ ਫਿਰ ਤੋਂ ਟੈਲੀਫੋਨ ਦੀ ਪਰਮਿਸ਼ਨ ਲਵਾਂਗੇ ਤੇ ਉਹਨਾਂ ਨਾਲ ਗੱਲ ਵੀ ਕਰਾਂਗੇ।
ਚੋਣਾਂ ਦੇ ਸੰਬੰਧੀ ਸੁਨੇਹਾ ਕੀ ਸੀ ਉਹਨਾਂ ਦਾ, ਜੇ ਵੈਸੇ ਵੇਖੀਏ ਤਾਂ?
ਨਹੀਂ, ਚੋਣਾਂ ਦੇ ਸੰਬੰਧੀ ਉਹਨਾਂ ਨੇ ਇਹੀ ਕਿਹਾ ਸੀ, ਪਹਿਲਾਂ ਵੀ ਗੱਲ ਹੁੰਦੀ ਰਹਿੰਦੀ ਹੈ, ਜਦੋਂ ਸੁਪਰੀਮ ਕੋਰਟ ਕੇਸ ਲੱਗਿਆ ਸੀ, ਜਿੱਦਾਂ ਚੋਣਾਂ ਸੀ ਉਦੋਂ ਇੱਕ ਦੋ ਪਹਿਲਾਂ, 2 ਦਿਨ ਪਹਿਲਾਂ ਵੀ ਹੋਈ ਗੱਲ, ਲਗਾਤਾਰ ਹੁੰਦੀ ਰਹਿੰਦੀ ਹੈ ਜੇਲ੍ਹ ਦੇ ਅਫੀਸ਼ੀਅਲ ਟੈਲੀਫੋਨ ਲਾਈਨ ਤੋਂ। ਤੇ ਉਦੋਂ ਵੀ ਉਹਨਾਂ ਨੇ ਕਿਹਾ ਸੀ ਚੜ੍ਹਦੀ ਕਲਾ ਚ ਰਹੋ, ਆਪਾਂ ਜੋ ਗੁਰੂ ਪਾਤਸ਼ਾਹ ਕਿਰਪਾ ਕਰਨਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਜੋ ਵੀ ਫੈਸਲਾ ਹੋਊਗਾ ਤੇ ਗੁਰੂ ਮਹਾਰਾਜ ਦੀ ਰਜ਼ਾ ਵਿੱਚ ਹੋਊਗਾ ਜੀ। ਹਾਂਜੀ,
ਇਹ ਫੈਸਲੇ ਨੂੰ ਗੁਰੂ ਮਹਾਰਾਜ ਦੀ ਰਜ਼ਾ ਮੰਨਿਆ।
ਦੇਖੋ ਇਹ ਮਹਾਰਾਜ ਦੀ ਵਿਧੀ 'ਚ ਹੀ ਹੁੰਦਾ ਜੀ। ਉਹ ਅਕਾਲ ਪੁਰਖ ਮਹਾਰਾਜ ਜੀ ਨੇ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਸਦਕੇ 4 ਲੱਖ ਵੋਟਾਂ ਪਈਆਂ ਸੀ, 2 ਲੱਖ ਦੀ ਲੀਡ ਸੀ ਪਿਛਲੇ ਸਾਲ। ਚੰਨੀ ਸਾਹਿਬ ਵੀ ਮੁਕਾਬਲਾ ਨਹੀਂ ਸੀ ਕਰ ਸਕੇ, ਪੰਜਾਬ ਦੇ ਮੁੱਖ ਮੰਤਰੀ ਰਹੇ ਨੇ। ਤੇ ਤੁਸੀਂ ਲਾ ਲਓ ਆਮ ਆਦਮੀ ਪਾਰਟੀ ਦਾ ਲੱਭਣਾ ਹੀ ਕੀ ਸੀ ਉੱਥੇ। ਬਾਕੀ ਇਹ ਚੀਜ਼ ਹੈ, ਇਹ ਬੰਦੇ ਨੂੰ ਹਰੇਕ ਚੀਜ਼ ਤੋਂ, ਚਾਹੇ ਜਿੱਤ ਤੋਂ ਚਾਹੇ ਹਾਰ ਤੋਂ ਸਿੱਖਦੇ ਰਹਿਣਾ ਚਾਹੀਦਾ। ਇਹ ਚੀਜ਼ ਹੈ, ਉਹ ਬੰਦਾ ਸਿਆਣਾ ਹੁੰਦਾ ਹੈ ਜਿਹੜਾ ਕਿ ਤੁਸੀਂ ਲਾ ਲਓ ਹਰੇਕ ਤੁਸੀਂ ਲਾ ਲਓ ਸਰਕਮਸਟੈਂਸ ਤੋਂ ਸਿੱਖਦਾ ਹੈ ਤੇ ਆਪਦੇ ਆਪ ਨੂੰ ਬੈਟਰ ਕਰਦਾ ਹੈ, ਹਰੇਕ ਚੀਜ਼ 'ਚ ਰਿਫਾਰਮ ਲਿਆਉਂਦਾ ਹੈ। ਉਹ ਇੱਕ ਮੈਂ ਕਹੂੰਗਾ ਵਧੀਆ ਸਿਆਣਾ ਤੇ ਕੇਪੇਬਲ ਇਨਸਾਨ ਹੁੰਦਾ ਹੈ ਜੀ।
ਹੁਣ ਇਸ ਦੇ ਸੰਬੰਧੀ ਕਦੋਂ ਮੀਟਿੰਗ ਬੁਲਾਈ ਜਾਊਗੀ, ਕੀ ਫੈਸਲਾ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿੰਨਾ ਸਮਾਂ ਲੱਗ ਸਕਦਾ?
ਇਹ ਬੜੀ ਛੇਤੀ ਮੈਂ ਤਾਂ ਕਹੂੰਗਾ ਤਤਕਾਲੀ ਬੁਲਾਉਣੀ ਚਾਹੀਦੀ ਹੈ। ਹੁਣ ਅੱਜ ਸ਼ੁੱਕਰਵਾਰ ਹੈ, ਸ਼ਨੀ ਐਤਵਾਰ ਮੀਟਿੰਗ ਹੋਣੀ ਚਾਹੀਦੀ ਹੈ, ਪਾਰਟੀ ਦੀ ਹੰਗਾਮੀ ਮੀਟਿੰਗ ਹੋਣੀ ਚਾਹੀਦੀ ਹੈ। ਤੇ ਜਿਹੜੇ ਬੰਦੇ ਨੇ ਜਿਨ੍ਹਾਂ ਤੇ ਡਾਊਟ ਹੈ ਸਾਨੂੰ ਵੀ ਇਹ ਜਾਣਬੁੱਝ ਕੇ ਰਲੇ ਹੋਏ ਨੇ, ਦੂਜੀਆਂ ਪਾਰਟੀਆਂ ਨਾਲ ਵਿਕੇ ਹੋਏ ਨੇ, ਏਜੰਸੀਆਂ ਦੇ ਹੱਥ ਚੜੇ ਹੋਏ ਨੇ, ਉਹਨਾਂ ਬੰਦਿਆਂ ਨੂੰ ਪਾਰਟੀ ਚੋਂ ਫਾਰਗ ਕਰ ਦੇਣਾ ਚਾਹੀਦਾ ਜੀ।
ਪਾਰਟੀ ਚੋਂ ਹੀ ਕੱਢ ਦੇਣਾ ਚਾਹੀਦਾ?
ਬਿਲਕੁਲ ਸਹੀ ਗੱਲ ਹੈ ਜੀ। ਦੇਖੋ ਜਿਹੜੇ ਬੰਦੇ ਹੁਣ
ਜਾਂ ਫਿਰ ਉਹਨਾਂ ਤੋਂ ਜਿਹੜੀ ਵੱਡੀ ਕਮਾਂਡ ਦਿੱਤੀ ਹੋਈ ਉਹ ਵਾਪਸ ਲੈ ਕੇ ਵਰਕਰ ਦੇ ਤੌਰ ਤੇ ਵਿਚਰਨ ਜਾਂ ਆਮ ਵੋਟਰ ਦੇ ਤੌਰ ਤੇ?
ਨਹੀਂ, ਦੇਖੋ ਜੀ, ਜੇ ਇੱਕ ਸੇਬ ਖਰਾਬ ਹੋਵੇ ਨਾ, ਸਾਰੀ ਟੋਕਰੀ ਖਰਾਬ ਕਰ ਦਿੰਦਾ ਉਹ। ਤਾਂ ਮੈਂ ਤਾਂ ਇਸ ਫਲਸਫੇ ਤੇ ਚੱਲਦਾ ਵੀ ਜੇ ਇੱਕ ਸੇਬ ਖਰਾਬ ਹੈ ਤੇ ਉਹਨੂੰ ਟੋਕਰੀ ਵਿੱਚੋਂ ਕੱਢ ਕੇ ਸੁੱਟ ਦੇਣਾ ਚਾਹੀਦਾ ਜੀ।
ਤਾਂ ਲੱਗਦਾ ਕਿ ਤੁਹਾਡੀ ਪਾਰਟੀ ਦੇ ਵਿੱਚ ਹੁਣ ਸੇਬ ਖਰਾਬ ਹੋ ਗਏ?
ਇਹ ਦੇਖੋ ਜੀ, ਕਿਸੇ 'ਚ ਹੋ ਸਕਦੇ ਹੈ, ਪਰਿਵਾਰਾਂ 'ਚ ਹੋ ਜਾਂਦੇ ਹੈ, ਗਲੀ ਮੁਹੱਲਿਆਂ 'ਚ ਸੇਬ ਖਰਾਬ ਹੋ ਜਾਂਦੇ ਹੈ, ਜੇਲ੍ਹਾਂ ਤਾਂ ਹੀ ਬਣੀਆਂ ਨੇ। ਤੁਸੀਂ ਲਾ ਲਓ ਸਾਰਾ ਕੁਝ ਦੁਨੀਆ ਦੇ ਵਿੱਚ ਜੇ ਹੁੰਦਾ ਹੀ ਹੈ, ਤੇ ਮੇਰੇ ਹਿਸਾਬ ਦੇ ਨਾਲ ਜੋ ਬੰਦੇ ਨੂੰ ਹਰੇਕ ਟਾਈਮ ਦੇ ਨਾਲ ਬੈਟਰ ਹੁੰਦੇ ਜਾਣਾ ਚਾਹੀਦਾ ਹੈ ਤੇ ਰਿਫਾਰਮ ਜਿਹੜੀ ਹਰੇਕ ਚੀਜ਼ ਕਰਦੇ ਰਹਿਣਾ ਚਾਹੀਦਾ। ਜਿਵੇਂ ਜਿਵੇਂ ਟੈਕਨੋਲੋਜੀ ਬਦਲਦੀ ਹੈ, ਉਵੇਂ ਉਵੇਂ ਬੰਦੇ ਨੂੰ ਕੋਈ ਵੀ ਨਵੀਂ ਟੈਕਨੀਕ ਆਉਂਦੀ ਹੈ, ਉਸ ਹਿਸਾਬ ਨਾਲ ਢਲ ਕੇ ਤੇ ਅੱਗੇ ਜਿਹੜਾ ਵੱਧਦੇ ਰਹਿਣਾ ਚਾਹੀਦਾ।
ਨਿਰਾਸ਼ਾ ਹੈ ਆ ਇਸ ਚੀਜ਼ ਦੀ?
ਨਹੀਂ, ਦੇਖੋ ਨਿਰਾਸ਼ਾ ਕੋਈ ਨਹੀਂ, ਕੋਈ ਤੁਸੀਂ ਲਾ ਲਓ ਸ਼ਿਕਸਤ ਵਾਲੀ ਕੋਈ ਚੀਜ਼ ਨਹੀਂ। ਜੋ ਵੀ ਇਹ ਗੁਰੂ ਪਾਤਸ਼ਾਹ ਦੀ ਰਜ਼ਾ ਵਿੱਚ ਹੋਇਆ ਹੈ। ਅਸੀਂ ਤਾਂ ਸਾਡੀ ਕੌਮ ਨੇ ਤਾਂ ਉਦੋਂ ਹਾਰ ਨਹੀਂ ਮੰਨੀ ਜਦੋਂ ਸਿੰਘਾਂ ਦੇ ਜਿਹੜੇ ਤੁਸੀਂ ਲਾ ਲਓ ਆ ਕਿਰਪਾਨਾਂ ਨੇਜੇ ਇਹ ਖੁੰਡੀਆਂ ਹੋ ਗਈਆਂ ਸੀ, ਇਹ ਟੇਢੀਆਂ ਵਿੰਗੀਆਂ ਹੋ ਗਈਆਂ ਸੀ, ਉਦੋਂ ਨਹੀਂ ਇਹਨਾਂ ਨੇ ਹਾਰ ਮੰਨੀ। ਤੇ ਇਹ ਤਾਂ ਫਿਰ ਵੀ ਚਲੋ ਵੋਟ ਬੜੀ ਪਈ ਆ, ਹਜ਼ਾਰਾਂ 'ਚ ਵੋਟ ਪਈ ਹੈ, ਕੋਈ ਚੱਕਰ ਵਾਲੀ ਗੱਲ ਨਹੀਂ। ਪੰਥ ਨੂੰ ਵੋਟ ਪਈ ਹੈ ਤੇ ਜਿੱਤ ਹਾਰ ਸਾਰੇ ਇਕੱਠੇ ਹੀ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਕਾਂਗਰਸ ਦਾ ਚੌਥਾ ਨੰਬਰ, ਤੁਹਾਡਾ ਤੀਜਾ ਨੰਬਰ, ਅਕਾਲੀ ਦਲ ਦਾ ਦੂਜਾ ਨੰਬਰ, ਇਸ ਚੀਜ਼ ਦੇ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਬੀਜੇਪੀ ਪੰਜਵੇਂ ਨੰਬਰ ਤੇ।
ਨਹੀਂ, ਦੇਖੋ ਜੀ, ਕੋਈ ਇਹ ਜਿਹੜੀ ਗੱਲ ਹੈ ਤੁਸੀਂ ਲਾ ਲਓ ਜਿਹੜਾ ਕਾਂਗਰਸ ਦੀ ਪਾਰਟੀ ਦੇ ਪ੍ਰਧਾਨ ਦੇ ਬਿਆਨ ਹੀ ਇੰਨੇ ਬੇਤੁਕੇ ਸਨ। ਤੁਸੀਂ ਆਪ ਹੀ ਲਾ ਲਓ ਜਿਹੜਾ ਪਾਰਟੀ ਦਾ ਪ੍ਰਧਾਨ ਹੀ ਮੈਨੂੰ ਲੱਗਦਾ ਆਪਦੀਆਂ PRTC ਵਾਲੀਆਂ ਬੱਸਾਂ ਦੀ ਜਿਹੜੀ ਬਾਡੀ ਵਾਲਾ ਕੇਸ ਦੀ ਸੈਟਿੰਗ ਕਰ ਗਿਆ ਮੁੱਖ ਮੰਤਰੀ ਨਾਲ, ਜਾਂ ਕੋਈ ਹੋਰ ਗੱਲ ਹੈ। ਵੈਸੇ ਇਹ ਚੀਜ਼ ਦੇਖਣ ਵਾਲੀ ਹੈ, ਸਾਰੇ ਧੜੇ ਬੰਦੇ ਉੱਥੇ, ਚਾਹੇ ਕਾਂਗਰਸ, ਚਾਹੇ ਆਪ, ਚਾਹੇ ਭਾਜਪਾ, ਚਾਹੇ ਬਾਦਲ, ਉਹਦੇ ਟਾਰਗੇਟ ਤੇ ਇੱਕੋ ਹੀ ਸ਼ਖਸੀਅਤ ਸੀ, ਉਹ ਨੇ MP ਭਾਈ ਅੰਮ੍ਰਿਤਪਾਲ ਸਿੰਘ। ਉਹ ਸਾਰੇ ਮੇਰੇ ਹਿਸਾਬ ਦੇ ਨਾਲ ਪੰਥਕ ਜਥੇਬੰਦੀਆਂ ਦਾ ਇੰਨਾ ਏਕਾ ਨਹੀਂ ਬਣਿਆ ਜਿੰਨਾ ਜਥੇਬੰਦੀਆਂ ਦੇ ਵਿਰੋਧੀਆਂ ਦਾ, ਜਿਹੜੇ ਐਂਟੀ ਪੰਥਕ ਪਾਰਟੀਆਂ ਨੇ ਉਹਨਾਂ ਜਿੰਨਾ ਏਕਾ ਬਣਿਆ, ਚਾਹੇ ਆਪ ਦਾ, ਕਾਂਗਰਸ ਦਾ, ਬਾਦਲਾਂ ਦਾ, ਭਾਜਪਾ ਦਾ, ਸਾਰਿਆਂ ਦਾ ਏਕਾ ਸੀ। ਇੱਕ ਚੀਜ਼ ਤੇ ਉਹ ਇਕੱਠੇ ਸੀ ਪਲੇਟਫਾਰਮ ਤੇ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਟਾਰਗੇਟ ਕਰਨਾ ਹੈ ਤਰਨਤਾਰਨ ਵਾਲੀਆਂ ਚੋਣਾਂ ਦੇ ਵਿੱਚ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਇਮਾਨ ਸਿੰਘ ਜੀ। ਇਮਾਨ ਸਿੰਘ ਜੀ ਸਾਡੇ ਨਾਲ ਮੌਜੂਦ ਸੀ, ਗੱਲਬਾਤ ਹੋਈ ਆ ਤਰਨਤਾਰਨ ਜਿਮਨੀ ਚੋਣਾਂ ਦੇ ਰਿਜ਼ਲਟ ਆਉਣ ਕਰਕੇ। ਉਹਨਾਂ ਦਾ ਮੰਨਣਾ ਹੈ ਕਿ ਪਾਰਟੀ ਦੇ ਵਿੱਚ ਜਾਂ ਸਾਡੀ ਜਥੇਬੰਦੀ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਕਿਸੇ ਨਾ ਕਿਸੇ ਪਾਰਟੀਆਂ ਚੋਂ ਨਿਕਲੇ ਹੋਏ ਜਿਹੜੇ ਆ ਕੇ ਖਰਾਬ ਕਰ ਰਹੇ ਨੇ, ਜਿਨ੍ਹਾਂ ਦੇ ਕਰਕੇ ਇਹ ਮਾਹੌਲ ਇੱਥੋਂ ਤੱਕ ਗਿਆ, ਹਾਰ ਦਾ ਮੂੰਹ ਦੇਖਣਾ ਪਿਆ। ਪਰ ਦੂਜੇ ਪਾਸੇ ਇਹ ਵੀ ਗੱਲ ਆਖੀ ਹੈ ਕਿ ਦੂਜੀਆਂ ਸਾਰੀਆਂ ਪਾਰਟੀਆਂ ਨੇ ਰਲ ਮਿਲ ਕੇ ਗੇਮ ਖੇਡੀ ਸੀ, ਜਿਵੇਂ ਕਾਂਗਰਸ ਨੇ ਸਪੋਰਟ ਕਰਨ ਦੀ ਗੱਲ ਕੀਤੀ ਆਮ ਆਦਮੀ ਪਾਰਟੀ ਨੂੰ, ਉਹਦਾ ਵੀ ਜਿਹੜਾ ਰੁਝਾਨ ਇਸ ਕਰਕੇ ਵੀ ਇਹ ਤੀਜੇ ਨੰਬਰ ਤੇ ਜਿਹੜਾ ਇਹਨਾਂ ਨੇ ਦੱਸਿਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।